ਇੱਕ ਪੰਜਾਬ ਦਾ ਮੁੰਡਾ ਮੁੰਬਈ 'ਚ ਜਾ ਕੇ ਸਭ ਤੋਂ ਪਹਿਲਾਂ ਗੇਟ ਦੇ ਅੱਗੇ ਖੜਾ ਹੋਇਆ ਹੈ K B C ਦੇ।
ਅੱਛਾ। K B C ਦੇ।
ਜਦੋਂ ਬੈਕ ਮੁੜ ਕੇ ਦੇਖਿਆ, ਮੇਰੀ ਵਾਈਫ ਰੋ ਰਹੀ ਸੀ, ਅਸੀਂ ਦੋਨੇ ਹੀ ਰੋ ਰਹੇ ਸੀਗੇ।
ਅੱਛਾ। ਹਾਂ।
ਮੇਰਾ ਦਿਲੋਂ ਸੀ, ਸੁਪਨਾ ਸੀ ਕਿ ਨਹੀਂ, ਮੈਂ K B C ਲਈ ਜਾਣਾ ਆ ਤੇ ਜਾਣਾ ਹੈ ਤੇ ਜਾਣਾ, ਕੁਝ ਵੀ ਕਰਨਾ ਪਵੇ।
ਹਾਂ।
ਮੈਂ ਬਹੁਤ ਸਟਰਗਲ ਕੀਤਾ ਹੈ ਸਰ। ਮੈਂ ਪੈ- ਇਹ ਤੁੱਕਾ ਨਹੀਂ ਲੱਗਿਆ ਕਿ ਮੈਂ ਹੁਣੇ ਸਿਲੈਕਟ ਹੋਇਆ, ਮੈਂ ਤਿੰਨ ਚਾਰ ਵਾਰ ਰਿਜੈਕਟ ਹੋਇਆ ਆ।
ਹਾਂ।
K B C ਮੈਂ ਹੁਣ ਜਿੱਤਿਆ ਆ। ਸਭ ਤੋਂ ਪਹਿਲਾਂ ਮੈਨੂੰ ਲੋਕ ਕਾਰਪੈਂਟਰ ਦੇ ਨਾਲ ਹੀ ਜਾਣਦੇ ਆ, ਠੀਕ ਹੈ।
ਹੂੰ। ਹੂੰ।
ਹੁਣ ਵੀ ਮੈਂ ਕਾਰਪੈਂਟਰ ਹੀ ਹਾਂ ਜੀ, ਠੀਕ ਹੈ ਜੀ।
ਹਾਂ, ਜਦੋਂ ਇਹ ਗੱਲ ਉੱਥੇ ਤੁਹਾਡੇ ਜਦੋਂ ਨਾਲ ਦੇ ਸਾਥੀਆਂ ਦੇ ਵਿੱਚ ਵੀ ਪਤਾ ਲੱਗਦੀ ਹੈ ਕਿ ਇਹ ਮੁੰਡਾ ਪਲੱਸ ਟੂ ਪੜ੍ਹਿਆ, ਕਾਰਪੈਂਟਰ ਹੈ, ਕਈ ਵਾਰੀ ਅਗਲਾ ਬੰਦਾ ਵੀ ਹਲਕੇ 'ਚ ਲੈ ਜਾਂਦਾ ਕਿ ਸ਼ਾਇਦ ਇਹਦੇ ਨਾਲ ਤਾਂ ਸ਼ਾਇਦ ਨਾ ਕੰਪੀਟੀਸ਼ਨ ਹੋਵੇ।
ਇਹ ਇਹ ਚੀਜ਼ ਹੋਈ ਹੋਈ ਹਾਂਜੀ, ਇਹ ਚੀਜ਼ ਹੋਈ ਹੈ ਸਰ ਉੱਥੇ।
ਹੋਈ ਇਹ ਚੀਜ਼?
ਇਹ ਗੱਲ ਬਾਅਦ ਦੇ ਵਿੱਚ ਹੋਈ ਵੀ ਹੈ ਕਿ ਅਸੀਂ ਤੈਨੂੰ ਹਲਕੇ 'ਚ ਲੈਣਾ ਛੱਡ ਦਿੱਤਾ, ਪਹਿਲਾਂ ਸਾਨੂੰ ਲੱਗਾ ਸੀ ਵੀ ਇਹਨੂੰ ਹਲਕੇ 'ਚ ਲਓ, ਇੰਨੀ ਐਜੂਕੇਸ਼ਨ ਨਹੀਂ ਹੋਣੀ।
ਹਾਂ। ਮੈਂ ਦੇਖਦਾ ਸੀ ਪਹਿਲਾ ਸਵਾਲ ਵੀ ਤੁਹਾਡੇ ਪੇਸ਼ੇ ਦੇ ਨਾਲ ਹੀ ਜੁੜਿਆ ਗਿਆ ਹੈ।
ਜੀ ਜੀ ਬਿਲਕੁਲ ਸਰ, ਉਹਨਾਂ ਨੇ ਬਾਅਦ ਦੇ ਵਿੱਚ ਮਜ਼ਾਕ ਵੀ ਕੀਤੇ। ਮੈਂ ਥੋੜ੍ਹਾ ਜਿਹਾ ਟਾਈਮ ਲੈ ਲਿਆ ਸਰ, ਨਰਵਸ ਸੀ, ਟੈਨਸ਼ਨ ਜ਼ਿਆਦਾ ਰਹਿੰਦੀ ਹੈ, ਪ੍ਰੈਸ਼ਰ ਬਹੁਤ ਹੁੰਦਾ ਹੈ, ਤੇ ਮੈਂ ਥੋੜ੍ਹਾ ਜਿਹਾ ਟਾਈਮ ਲੈ ਲਿਆ ਤੇ ਸਰ ਨੇ ਮਜ਼ਾਕ ਵੀ ਕੀਤਾ, ਕੀ ਵੇਟ ਕਰੀ ਜਾਂਦਾ ਸੀ, ਤੇਰੇ ਤਾਂ ਕੰਮ ਦਾ ਸੀ, ਇਹਨਾਂ ਤਾਂ ਕਿੱਲ ਨਿਕਲਦੇ ਆ ਤੇ ਠੁੱਕਦੇ ਆ।
ਹਾਂ, ਕੀ? ਅੱਛਾ। ਹਾਂ। ਹਾਂ। ਤੁਸੀਂ ਇਹ ਕੰਮ ਜਾਰੀ ਰੱਖੋਗੇ ਕਿ ਜਾਂ ਫਿਰ ਅੱਗੇ ਤੁਸੀਂ ਕੋਈ ਨਵਾਂ ਪਲਾਨ ਕੀਤਾ?
ਨਹੀਂ ਨਹੀਂ ਸਰ, ਮੈਂ ਕਾਰਪੈਂਟਰ ਹੀ ਹਾਂ ਜੀ, ਹੁਣ ਵੀ ਕੰਟਰ ਕਾਰਪੈਂਟਰ ਹੈ, ਅੱਗੇ ਵੀ ਕਾਰਪੈਂਟਰ ਹੀ ਰਹੂੰਗਾ।
ਹਾਂ। ਤੁਸੀਂ ਦੱਸਦੇ ਕਿ ਕਿਸੇ ਦਾ ਕੰਮ ਫੜਿਆ, ਉਹ ਵੀ ਪੁੱਛਣ ਲੱਗ ਗਏ ਹੁਣ ਕਿ ਆਓਗੇ।
ਹਾਂਜੀ ਬਿਲਕੁਲ ਜੀ, ਹਲੇ ਡੋਰਸ ਕਿਸੇ ਦੇ ਬਣਨ ਵਾਲੇ ਜੇ, ਦਰਵਾਜ਼ੇ ਬਣਾਉਣ ਵਾਲੇ ਪਏ ਆ, ਹੁਣ ਤਾਂ ਉਹ ਫੋਨ ਕਰਦੇ ਕਦੋਂ ਆਉਣਾ। ਮੈਂ ਉਹਨਾਂ ਨੂੰ ਦੱਸਿਆ ਸਰ ਜੀ ਹੁਣ ਤਾਂ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ। ਉਹ ਵੀ ਕਹਿੰਦੇ ਨਹੀਂ, ਉਹ ਬਹੁਤ ਖੁਸ਼ ਆ, ਕਹਿੰਦੇ ਤੁਸੀਂ ਬਹੁਤ ਵੱਡਾ ਇੱਕ ਨਾਮ ਕਰਕੇ ਆਏ ਹੋ।
ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਜਲੰਧਰ ਦੇ ਪਿੰਡ ਹੁਸੈਨਪੁਰ ਦਾ ਇੱਕ ਬਾਰ੍ਹਵੀਂ ਕਲਾਸ ਦਾ ਮੁੰਡਾ K B C ਦੇ ਵਿੱਚੋਂ ਪੰਜਾਹ ਲੱਖ ਰੁਪਏ ਜਿੱਤ ਕੇ ਲਿਆਇਆ। ਸ਼ਿੰਦਰਪਾਲ ਪੇਸ਼ੇ ਤੋਂ ਇੱਕ ਕਾਰਪੈਂਟਰ ਹੈਗੇ ਨੇ। ਬਾਰਾਂ ਕਲਾਸਾਂ ਇਹਨਾਂ ਨੇ ਕੀਤੀਆਂ ਹੋਈਆਂ ਨੇ, ਬੜੀ ਮਿਹਨਤ ਕੀਤੀ ਇਹਨਾਂ ਨੇ K B C ਤੱਕ ਪਹੁੰਚਣ ਦੀ। ਇਹ ਕਹਾਣੀ ਸ਼ਿੰਦਰਪਾਲ ਹੋਣਾ ਦੀ ਹਰ ਕਿਸੇ ਨੂੰ ਦੇਖਣੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਦਿਖਾਇਓ। ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ, ਅੱਜ ਉਹ ਲੋਕ ਸ਼ਿੰਦਰਪਾਲ ਹੋਣਾ ਦੀ ਕਹਾਣੀ ਜ਼ਰੂਰ ਸੁਣਨ। ਕਿਵੇਂ ਸ਼ਿੰਦਰਪਾਲ ਹੋਣਾ ਨੇ ਇੱਕ ਛੋਟੇ ਜਿਹੇ ਘਰ ਤੋਂ K B C ਤੱਕ ਪਹੁੰਚੇ, ਸਾਰੀ ਗੱਲਬਾਤ ਕਰਦੇ ਹਾਂ। ਸ਼ਿੰਦਰਪਾਲ ਮੇਰੇ ਨਾਲ ਮੌਜੂਦ ਨੇ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੇ ਸਵਾਗਤ ਤੁਹਾਡਾ ਪਹਿਲਾਂ ਤਾਂ।
ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੇਰਾ ਪਹਿਲਾ ਸਵਾਲ, ਇੱਕ ਛੋਟੇ ਜਿਹੇ ਪਿੰਡ ਤੋਂ K B C ਜਾਣ ਤੱਕ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ?
K B C ਦਾ ਸਫ਼ਰ ਸਰ, ਜਿੱਦਾਂ ਆਪਾਂ ਨੂੰ ਪਤਾ ਹੈ, ਹਰ ਕੋਈ K B C ਨੂੰ ਦੇਖਦਾ ਹੈ, ਪੱਚੀ ਸਾਲ ਤੋਂ ਲਗਾਤਾਰ K B C ਚੱਲ ਰਿਹਾ ਹੈ।
ਜੀ।
ਹਰ ਕਿਸੇ ਦਾ ਸੁਪਨਾ ਹੈ ਇੱਕ ਨਾ ਇੱਕ ਦਿਨ ਬੱਚਨ ਸਰ ਨੂੰ ਮਿਲੀਏ।
ਹੂੰ। ਹਾਂ।
ਤੇ ਕਰੋਨਾ ਦੇ ਟਾਈਮ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਹੋਇਆ ਸੀ ਤੇ ਉਸ ਵਕਤ ਸਾਰੇ ਵਿਹਲੇ ਸੀਗੇ ਤੇ ਸਾਨੂੰ ਵੀ ਕੰਮ ਦਾ ਕੋਈ ਜ਼ਰੀਆ ਨਹੀਂ ਸੀਗਾ ਤੇ ਅਸੀਂ ਵੀ ਘਰ ਸੀ।
ਹੂੰ।
ਉਸ ਸਮੇਂ ਆਡੀਸ਼ਨ ਸ਼ੁਰੂ ਹੋਏ K B C 'ਤੇ, ਤੇ ਮਨ ਦੇ ਵਿੱਚ ਆਇਆ ਕਿ ਇੱਕ ਵਾਰ ਇਹਨੂੰ ਟਰਾਈ ਕਰੀਏ।
ਠੀਕ ਹੈ। ਹੂੰ।
ਤੇ ਇੱਕ ਵਾਰ ਫਿਰ ਟਰਾਈ ਕਰਨ ਦੇ ਵਿੱਚ ਆਡੀਸ਼ਨ ਨਹੀਂ ਹੋਏ ਮੇਰੇ। ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਫਿਰ ਮੇਰਾ ਆਡੀਸ਼ਨ ਲਈ ਇੱਕ ਨੰਬਰ ਸਿਲੈਕਟ ਹੋਇਆ।
ਠੀਕ ਹੈ।
ਤੇ ਫਿਰ ਮੈਂ ਆਨਲਾਈਨ ਆਡੀਸ਼ਨ ਦਿੱਤੇ ਉਹਦੇ। ਆਨਲਾਈਨ ਆਡੀਸ਼ਨ ਦੇ ਵਿੱਚ ਫਿਰ ਮੇਰੀ ਇੰਟਰਵਿਊ ਵਗੈਰਾ ਨਹੀਂ ਹੋਈ। ਫਿਰ ਮਨ ਦੇ ਵਿੱਚ ਆਇਆ ਕਿ ਕੀ ਵਜ੍ਹਾ ਹੈ ਵੀ ਜਿਹੜੀ ਆਡੀਸ਼ਨ ਮੇਰੇ ਨਹੀਂ ਹੋਏ। ਫਿਰ ਕਿਉਰਿਓਸਿਟੀ ਜਾਗੀ ਕਿ ਇੱਕ ਵਾਰ ਇਹਨੂੰ ਸਟੱਡੀ ਕਰੀਏ।
ਅੱਛਾ।
ਫਿਰ ਮੈਂ ਮੋਬਾਈਲ ਦੇ ਉੱਤੇ ਪੜ੍ਹਨਾ ਸਟਾਰਟ ਕੀਤਾ, ਹੌਲੀ ਹੌਲੀ ਪੜ੍ਹਨਾ ਸਟਾਰਟ ਕੀਤਾ। ਸਭ ਤੋਂ ਪਹਿਲਾਂ ਜਿਹੜਾ ਮੈਂ ਪੜ੍ਹਨਾ ਸਟਾਰਟ ਕੀਤਾ, ਉਹ ਮੇਰੇ ਕੋਲ ਇੱਕ ਨੋਟਬੁੱਕ ਹੁੰਦੀ ਆ ਸਾਡੇ ਕਾਰਪੈਂਟਰ ਦੇ ਕੋਲ, ਸਾਈਜ਼ ਵਗੈਰਾ ਅਸੀਂ ਲਿਖੀ ਤੇ ਆ।
ਅੱਛਾ।
ਤੇ ਮੇਰੇ ਕੋਲ ਉਹ ਨੋਟਬੁੱਕ ਸੀ, ਮੈਂ ਉਹਦੇ ਤੇ ਸਾਈਜ਼ ਨੋਟ ਕਰਦਾ ਸੀਗਾ। ਮੈਂ ਇਹ ਨੋਟ ਕਰਨ ਲੱਗ ਪਿਆ ਕਿ ਗੰਗਾ ਦੀ ਲੰਬਾਈ ਕਿੰਨੀ ਆ, ਮਾਊਂਟ ਐਵਰੈਸਟ ਕਿੰਨਾ ਲੰਬਾ ਆ, ਇਹ ਚੀਜ਼ਾਂ ਨੋਟ ਕਰਨ ਲੱਗ ਪਿਆ।
ਅੱਛਾ।
ਫਿਰ ਮਨ ਦੇ ਵਿੱਚ ਜਗਿਆਸਾ ਹੋਰ ਉੱਠੀ ਤੇ ਫਿਰ ਮੈਂ ਨੋਟਬੁੱਕ ਲਿਆ ਦਸ ਰੁਪਏ ਦੀ।
ਹਾਂ।
ਮੈਂ ਡੇਲੀ ਸਵੇਰ ਨੂੰ ਉੱਠ ਕੇ ਪੜ੍ਹਨਾ ਸਟਾਰਟ ਕਰ ਦਿੱਤਾ। ਸਵੇਰ ਨੂੰ ਉੱਠ ਕੇ YouTube ਦੇ ਉੱਤੋਂ ਪੜ੍ਹਦਾ ਸੀਗਾ, ਕਰੰਟ ਅਫੇਅਰ ਵਗੈਰਾ ਪੜ੍ਹਨੇ ਸਟਾਰਟ ਕੀਤੇ। ਹੌਲੀ ਹੌਲੀ ਕਿਉਰਿਓਸਿਟੀ ਹੋਰ ਜਾਗੀ, ਇੱਛਾ ਹੋਰ ਜਾਗੀ ਕਿ ਨਹੀਂ, ਇਹਨੂੰ ਹੋਰ ਪੜ੍ਹੀਏ।
ਹਾਂ।
ਫਿਰ ਦੋ ਹਜ਼ਾਰ ਬਾਈ ਦੇ ਵਿੱਚ ਆਡੀਸ਼ਨ ਦਿੱਤਾ।
ਅੱਛਾ।
ਆਡੀਸ਼ਨ ਹੋਇਆ, ਇੰਟਰਵਿਊ ਹੋਈ, ਸਭ ਕੁਝ ਅੱਛਾ ਹੋ ਗਿਆ, ਪਰ ਫਾਈਨਲ ਕਾਲ ਫਿਰ ਵੀ ਨਹੀਂ ਆਈ।
ਅੱਛਾ।
ਫਿਰ ਮਨ ਦੇ ਵਿੱਚ ਕਿਉਰਿਓਸਿਟੀ ਹੋਈ ਕਿ ਯਾਰ ਇਹ ਕੀ ਹੋ ਰਿਹਾ। ਫਿਰ ਐਜੂਕੇਸ਼ਨ ਫਿਰ ਹੋਰ ਜ਼ਿਆਦਾ ਵਧਾਉਣੀ ਸ਼ੁਰੂ ਕਰਤੀ। ਫਿਰ ਸਵੇਰ ਨੂੰ ਇੱਕ ਘੰਟਾ ਪੜ੍ਹਦਾ ਸੀ, ਫਿਰ ਦੋ ਘੰਟੇ ਕਰ ਦਿੱਤਾ।
ਹਾਂ।
ਇੱਕ ਤਾਂ ਕਹਿ ਲਓ ਇੱਕ ਨਸ਼ਾ ਜਿਹਾ ਹੋ ਗਿਆ ਪੜ੍ਹਾਈ ਦਾ ਕਿ ਨਹੀਂ, ਇਹ ਪੜ੍ਹਾਈ ਕਰਨੀ ਹੈ, ਕਰਨੀ ਹੈ।
ਅੱਛਾ।
ਮਜ਼ਾ ਆਉਣ ਲੱਗ ਪਿਆ ਸਟੱਡੀ ਦੇ ਵਿੱਚ।
ਹੂੰ।
ਦੋ ਹਜ਼ਾਰ ਬਾਈ ਦੇ ਵਿੱਚ ਆਡੀਸ਼ਨ ਦੀ ਕਾਲ ਹੋ ਗਈ, ਫਿਰ ਇੰਟਰਵਿਊ ਨਹੀਂ ਹੋਈ। ਠੀਕ ਹੈ ਜੀ, ਇੰਟਰਵਿਊ ਸੱਚ ਹੋ ਗਈ ਤੇ ਫਿਰ ਕਾਲ ਨਹੀਂ ਆਈ, ਫਾਈਨਲ ਕਾਲ ਨਹੀਂ ਆਈ। ਦੋ ਹਜ਼ਾਰ ਤੇਈ ਦੇ ਵਿੱਚ ਫਿਰ ਮੇਰੇ ਆਡੀਸ਼ਨ ਦੀ ਕਾਲ ਆਈ। ਜੀਕੇ ਟੈਸਟ ਵਗੈਰਾ ਮੈਂ ਮੁੰਬਈ ਦੇ ਵਿੱਚ ਜਾ ਕੇ ਦੇ ਕੇ ਆਇਆ। ਉਸ ਸਮੇਂ ਮੇਰੇ ਕੋਲ ਪੈਸੇ ਵੀ ਨਹੀਂ ਸੀਗੇ ਤੇ ਰੇਲਵੇ ਦੀ ਟਿਕਟ ਦਾ ਵੀ ਇੰਤਜ਼ਾਮ ਨਹੀਂ ਸੀ, ਵੇਟਿੰਗ ਦੇ ਵਿੱਚ ਆ ਰਹੀ ਸੀ ਸਾਰੀ।
ਅੱਛਾ।
ਤੇ ਉਹੀ ਭਾਜੀ, ਇੱਕ ਕਹਿੰਦੇ ਆ ਨਾ ਕਿ ਮਨ ਦੇ ਵਿੱਚ ਲਗਨ ਸੀ ਕਿ ਜਾਣਾ ਹੈ, ਸੁਪਨਾ ਪੂਰਾ ਕਰਨਾ ਹੈ।
ਹਾਂ।
ਕਿਸੇ ਤੋਂ ਪੈਸੇ ਉਧਾਰੇ ਫੜੇ, ਉਧਾਰੇ ਪੈਸੇ ਲੈ ਕੇ ਮੈਂ ਪਲੇਨ ਦੀ ਟਿਕਟ ਲਈ।
ਅੱਛਾ।
ਪਲੇਨ ਦੀ ਟਿਕਟ ਲੈ ਕੇ ਮੁੰਬਈ ਪਹੁੰਚਿਆ।
ਹਾਂ।
ਉੱਥੇ ਫਿਰ ਸਵੇਰ ਨੂੰ ਤਿੰਨ ਵਜੇ ਲਾਈਨ ਦੇ ਵਿੱਚ ਲੱਗ ਗਿਆ। ਕੋਈ ਵੀ ਨਹੀਂ ਸੀ ਗੇਟ ਦੇ ਅੱਗੇ, ਸਭ ਤੋਂ ਪਹਿਲਾ ਬੰਦਾ ਮੈਂ ਗੇਟ ਦੇ ਅੱਗੇ ਲੱਗਾ ਹੋਇਆ ਸੀ। ਇੱਕ ਪੰਜਾਬ ਦਾ ਮੁੰਡਾ ਮੁੰਬਈ 'ਚ ਜਾ ਕੇ ਸਭ ਤੋਂ ਪਹਿਲਾਂ ਗੇਟ ਦੇ ਅੱਗੇ ਖੜਾ ਹੋਇਆ ਹੈ।
K B C ਦੇ।
K B C ਦੇ ਆਡੀਸ਼ਨ ਦੇ ਗੇਟ ਦੇ ਅੱਗੇ।
ਹਾਂ।
ਤੇ ਸਰ ਮੇਰੀ ਐਂਟਰੀ ਹੋਈ ਫਿਰ ਉੱਥੇ, ਤੇ ਜਦੋਂ ਐਂਟਰੀ ਹੋਈ, ਸਭ ਤੋਂ ਪਹਿਲਾਂ ਤੁਹਾਡਾ ਜੀਕੇ ਟੈਸਟ ਹੁੰਦਾ ਹੈ ਜੀ।
ਅੱਛਾ।
ਹੋਰ ਕੁਝ ਨਹੀਂ, ਤੁਹਾਡਾ ਪਹਿਲਾਂ ਜੀਕੇ ਟੈਸਟ ਹੋ ਗਿਆ। ਤੁਹਾਨੂੰ ਵੀਹ ਕੁਐਸਚਨ ਆਣਗੇ, ਵੀਹ ਮਿੰਟ ਦੇਣਗੇ, ਤੁਸੀਂ ਵੀਹ ਮਿੰਟਾਂ ਦੇ ਵਿੱਚ ਉਸ ਕੁਐਸਚਨ ਨੂੰ ਟਿਕ ਕਰਨਾ ਹੈ ਕਿ ਕਿਹੜਾ ਜਵਾਬ ਸਹੀ ਹੈ।
ਠੀਕ ਹੈ।
ਉਸ ਤੋਂ ਬਾਅਦ ਉਹ ਤੁਹਾਡਾ ਕੱਟ ਆਫ ਨਿਕਲਦਾ ਹੈ। ਇੱਕ ਕੱਟ ਆਫ ਡਿਸਾਈਡ ਹੁੰਦਾ ਹੈ। ਕੱਟ ਆਫ ਦੇ ਹਿਸਾਬ ਦੇ ਨਾਲ ਤੁਸੀਂ ਉੱਥੇ ਤੁਹਾਨੂੰ ਜੱਜ ਕਰਦੇ ਆ ਕਿ ਤੁਸੀਂ ਕਿੰਨੇ ਕੁ ਇਸ ਚੀਜ਼ ਲਈ ਤਿਆਰ ਹੋ।
ਹੂੰ।
ਕੱਟ ਆਫ ਦੇ ਹਿਸਾਬ ਦੇ ਨਾਲ ਮੇਰਾ ਫਿਰ ਆਡੀਸ਼ਨ ਹੋ ਗਿਆ ਸੀ, ਮੇਰੀ ਇੰਟਰਵਿਊ ਵੀ ਹੋਈ।
ਠੀਕ ਹੈ।
ਇੰਟਰਵਿਊ ਵੀ ਅੱਛੀ ਸੀ, ਪਰ ਫਿਰ ਵੀ ਭਾਜੀ ਫਾਈਨਲ ਕਾਲ ਨਹੀਂ ਆਇਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਫਾਈਨਲ ਕਾਲ ਨਹੀਂ ਆਇਆ। ਠੀਕ ਹੈ ਜੀ, ਤਕਰੀਬਨ ਪੰਦਰਾਂ ਹਜ਼ਾਰ ਰੁਪਈਆ ਮੇਰਾ ਲੱਗ ਗਿਆ ਉਦੋਂ। ਚਲੋ ਕੋਈ ਗੱਲ ਨਹੀਂ। ਫਿਰ ਮਨ ਦੇ ਵਿੱਚ ਇੱਕੋ ਹੀ ਚੀਜ਼ ਆਈ, ਨਹੀਂ, ਮੈਨੂੰ ਇੱਕ ਸਾਲ ਹੋਰ ਮਿਲ ਗਿਆ ਪੜ੍ਹਨ ਨੂੰ।
ਹਾਂ।
ਮੈਂ ਨਿਰਾਸ਼ ਨਹੀਂ ਹੋਇਆ ਕਿ ਮੈਨੂੰ ਕਾਲ ਨਹੀਂ ਆ ਰਹੀ, ਛੱਡ ਪਰਾਂ, ਇਹ ਨਹੀਂ ਹੋਣਾ।
ਠੀਕ ਹੈ।
ਫਿਰ ਮੇਰੇ ਮਨ ਦੇ ਵਿੱਚ ਆਇਆ, ਇੱਕ ਸਾਲ ਮੈਨੂੰ ਹੋਰ ਮਿਲਿਆ ਪੜ੍ਹਨ ਨੂੰ, ਫਿਰ ਮੈਂ ਤਿਆਰੀ ਕਰਦੀ। ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਸਰ ਮੇਰੀ ਸਿਲੈਕਸ਼ਨ ਹੀ ਨਹੀਂ ਹੋਈ, ਮੈਨੂੰ ਕਾਲ ਹੀ ਨਹੀਂ ਆਈ।
ਅੱਛਾ, ਕਾਲ ਹੀ ਨਹੀਂ ਆਈ।
ਕਾਲ ਹੀ ਨਹੀਂ ਆਈ ਜੀ। ਦੋ ਹਜ਼ਾਰ ਚੌਵੀ ਤਾਂ ਮੇਰਾ ਬਿਲਕੁਲ ਖਾਲੀ ਗਿਆ।
ਅੱਛਾ।
ਫਿਰ ਮਨ ਦੇ ਵਿੱਚ ਇਹ ਨਹੀਂ, ਇੱਕ ਸਾਲ ਹੋਰ ਮਿਲ ਗਿਆ ਪੜ੍ਹਨ ਨੂੰ।
ਹਾਂ ਹਾਂ।
ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਨੂੰ ਫਾਈਨਲੀ ਕਾਲ ਆਈ।
ਅੱਛਾ।
ਅਪ੍ਰੈਲ ਮੰਥ ਦੇ ਵਿੱਚ ਸਟਾਰਟ ਹੁੰਦੇ ਆ ਇਹਨਾਂ ਦੇ ਕਾਲਿੰਗ ਵਗੈਰਾ।
ਠੀਕ ਹੈ।
ਤੇ ਉਹਨਾਂ ਨੇ ਮੈਨੂੰ ਸੱਦਿਆ ਸੀ ਇਕੱਤੀ ਮਈ ਤੇ ਫਸਟ ਜੂਨ, ਮੇਰੇ ਦੋ ਨੰਬਰ ਸਿਲੈਕਟ ਹੋਏ।
ਠੀਕ ਹੈ।
ਇਕੱਤੀ ਮਈ ਨੂੰ ਸਰ ਜਦੋਂ ਮੈਂ ਗਿਆ, ਉੱਥੇ ਕਰਾਊਡ ਦਾ ਇੰਨਾ ਤਕੜਾ ਰਿਸਪੌਂਸ, ਠੀਕ ਹੈ, ਜਿੰਨੇ ਵੀ ਲੋਕ ਆਏ ਹੋਏ ਸੀਗੇ, ਐਂਟਰੀ ਨਹੀਂ ਮਿਲੀ ਅੰਦਰ।
ਹੂੰ।
ਮੈਂ ਸਵੇਰ ਦਾ ਛੇ ਵਜੇ ਦਾ, ਸੱਤ ਵਜੇ ਦਾ ਲਾਈਨ 'ਚ ਲੱਗਾ, ਸ਼ਾਮ ਦੇ ਚਾਰ ਵੱਜ ਗਏ।
ਅੱਛਾ। ਹਾਂ।
ਇਸ ਕਰਕੇ ਸਾਨੂੰ ਹੁਣ ਅੰਦਰ ਬੁਲਾਉਣਗੇ, ਹੁਣ ਅੰਦਰ ਬੁਲਾਉ- ਬੁਲਾਉਣਗੇ।
ਹੂੰ।
ਮੇਰਾ ਸਲੋਟ ਸੀ ਗਿਆਰਾਂ ਤੋਂ ਇੱਕ ਦਾ, ਮੈਂ ਫਿਰ ਵੀ ਛੇ ਵਜੇ ਪਹੁੰਚ ਗਿਆ।
ਅੱਛਾ।
ਮੈਨੂੰ ਪਤਾ ਸੀ ਰਸ਼ ਬਹੁਤ ਜ਼ਿਆਦਾ ਹੋਣਾ ਹੈ, ਵੀ ਕਰਦੇ ਕਰਦੇ ਸ਼ਾਇਦ ਗਿਆਰਾਂ ਵੱਜ ਹੀ ਜਾਣੇ ਆ, ਪਰ ਸਰ ਐਂਟਰੀ ਨਹੀਂ ਹੋਈ।
ਹਾਂ। ਹਾਂ। ਅੱਛਾ।
ਅਖੀਰ K B C ਦੀ ਟੀਮ ਬਾਹਰ ਆਈ, ਉਹ ਕਹਿੰਦੇ ਵੀ ਅੱਜ ਤੁਹਾਡੇ ਇੰਟਰਵਿਊ ਨਹੀਂ ਹੋਣਗੇ, ਰਿਸਪੌਂਸ ਬਹੁਤ ਤਗੜਾ ਹੈ ਤੇ ਲੋਕ ਅੰਦਰ ਜਿਹੜੇ ਆ ਬਹੁਤ ਜ਼ਿਆਦਾ ਰਸ਼ ਹੈ, ਵੀ ਤੁਸੀਂ ਕੱਲ੍ਹ ਨੂੰ ਆਇਓ।
ਹਾਂ। ਠੀਕ ਹੈ।
ਮੇਰੇ ਕੋਲ ਕੱਲ੍ਹ ਦਾ ਚਾਂਸ ਸੀ, ਮੇਰੇ ਕੱਲ੍ਹ ਦਾ ਵੀ ਇੱਕ ਨੰਬਰ ਸਿਲੈਕਟ ਸੀ।
ਠੀਕ ਹੈ।
ਉੱਥੇ ਹੋਟਲ ਲਿਆ, ਹੋਟਲ ਦੇ ਵਿੱਚ ਰੁਕੇ, ਹੋਟਲ ਦੇ ਵਿੱਚ ਰੁਕੇ ਤੇ ਸਵੇਰ ਨੂੰ ਮੈਂ ਤੜਕੇ ਢਾਈ ਵਜੇ ਤੁਰਿਆ ਜੀ ਹੋਟਲ ਦੇ ਵਿੱਚੋਂ।
ਹਾਂ। ਹੂੰ। ਅੱਛਾ। ਠੀਕ ਹੈ।
ਢਾਈ ਵਜੇ ਉੱਠ ਕੇ ਜਦੋਂ ਮੈਂ ਫਿਰ ਆਡੀਸ਼ਨ 'ਤੇ ਪਹੁੰਚਿਆ ਵੈਨਿਊ 'ਤੇ, ਉੱਥੇ ਲਾਈਨ ਦੇ ਵਿੱਚ ਲੱਗੇ, ਸਾਢੇ ਤਿੰਨ ਚਾਰ ਵਜੇ ਨਾਲ ਮੈਂ ਲੱਗ ਗਿਆ।
ਹਾਂ। ਅੱਛਾ।
ਫਿਰ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਮੇਰੀ ਐਂਟਰੀ ਹੋ ਗਈ ਉਦੋਂ। ਫਿਰ ਅੰਦਰ ਜਦੋਂ ਜੀ ਕੇ ਟੈਸਟ ਵਗੈਰਾ ਉਹਨਾਂ ਨੇ ਲਏ, ਜੀ ਕੇ ਟੈਸਟ ਦੇ ਵਿੱਚ ਮੇਰੇ ਜਿਹੜਾ ਜੀ ਕੇ ਟੈਸਟ ਸੀ, ਵੀਹਾਂ ਦੇ ਵਿੱਚੋਂ ਮੇਰੇ ਉੱਨੀ ਸਵਾਲ ਸਹੀ ਸੀ।
ਹੂੰ। ਹਾਂ। ਅੱਛਾ।
ਮਤਲਬ ਵੀਹਾਂ ਦੇ ਵਿੱਚੋਂ ਉੱਨੀ, that means ਕਿ ਬਹੁਤ ਅੱਛੇ ਨੇ, ਜੀ ਕੇ ਟੈਸਟ ਤੁਹਾਡਾ ਅੱਛਾ ਹੋਇਆ ਹੈ।
ਬਹੁਤ ਵਧੀਆ, ਹਾਂ। ਹੂੰ।
ਫਿਰ ਮੇਰੀ ਇੰਟਰਵਿਊ ਹੋਈ, ਇੰਟਰਵਿਊ ਵੀ ਮੇਰੀ ਅੱਛੀ ਗਈ।
ਹੂੰ।
ਇੰਟਰਵਿਊ ਤਕਰੀਬਨ ਮੇਰੀ ਵੀਹ ਤੋਂ ਪੱਚੀ ਮਿੰਟ ਮੇਰੀ ਇੰਟਰਵਿਊ ਚੱਲੀ ਸੀਗੀ। ਇੰਟਰਵਿਊ ਵੀਹ ਤੋਂ ਪੱਚੀ ਮਿੰਟ ਬਹੁਤ ਅੱਛੀ ਹੁੰਦੀ ਹੈ ਸਰ, ਬਹੁਤ ਅੱਛੀ ਇੰਟਰਵਿਊ ਹੋਈ।
ਠੀਕ ਹੈ।
ਤੇ ਫਿਰ ਵੇਟ ਵੇਟ ਕਰਨੀ ਪੈਂਦੀ ਹੈ ਜੇ ਤੁਹਾਨੂੰ, ਫਿਰ ਜੁਲਾਈ ਤੋਂ ਲੈ ਕੇ ਦਸੰਬਰ ਤੱਕ ਵੇਟ ਕਰਨੀ ਪੈਣੀ ਹੈ, ਉਹ ਤੁਹਾਨੂੰ ਕਦੇ ਵੀ ਬੁਲਾ ਸਕਦੇ ਆ।
ਹਾਂ। ਠੀਕ ਹੈ। ਅੱਛਾ।
ਤੇ ਉਹਨਾਂ ਨੇ ਫਿਰ ਫਾਈਨਲੀ ਮੈਨੂੰ ਵੀਹ ਅਗਸਤ ਨੂੰ ਕਾਲ ਆਈ K B C ਦੀ ਕਿ ਤੁਸੀਂ ਟ੍ਰਿਪਲ ਐਫ ਲਈ ਸਿਲੈਕਟ ਹੋ ਗਏ ਹੋ ਤੇ ਤੁਸੀਂ ਮੁੰਬਈ ਦੇ ਵਿੱਚ ਆਉਣਾ ਹੈ K B C ਖੇਡਣ ਲਈ ਬੱਚਨ ਸਰ ਦੇ ਨਾਲ।
ਠੀਕ ਹੈ। ਹਾਂ। ਠੀਕ ਹੈ।
ਤੇ ਫਿਰ ਮੈਨੂੰ ਜਦੋਂ ਕਾਲ ਆਈ ਤੇ ਫਿਰ ਵੀਹ ਅਗਸਤ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ।
ਠੀਕ ਹੈ।
ਫਿਰ ਤਾਂ ਜੀ ਘਰਦਿਆਂ ਦਾ ਖੁਸ਼ੀ ਦਾ ਠਿਕਾਣਾ ਨਹੀਂ, ਮੇਰਾ ਖੁਸ਼ੀ ਦਾ ਠਿਕਾਣਾ ਨਹੀਂ।
ਅੱਛਾ। ਅੱਛਾ।
ਫਿਰ ਪ੍ਰੈਸ਼ਰ ਵੀ ਪੈ ਗਿਆ ਕਿ ਜੋ ਮੈਂ ਪੰਜ ਸਾਲਾਂ ਤੋਂ ਪੜ੍ਹ ਰਿਹਾ ਨਾ, ਅੱਜ ਉਹਦਾ ਇਮਤਿਹਾਨ ਆ ਗਿਆ ਹੈ।
ਹਾਂ। ਹਾਂ। ਹਾਂ।
ਅੱਜ ਇਮਤਿਹਾਨ ਹੈ ਕਿ ਤੂੰ ਕਿੰਨਾ ਕੁ ਪੜ੍ਹਿਆ ਹੈ।
ਬਿਲਕੁਲ।
ਆਪ ਪੜ੍ਹਨਾ ਗੱਲ ਕੁਛ ਹੋਰ ਹੈ, ਜਦੋਂ ਕਿਸੇ ਨੇ ਇਮਤਿਹਾਨ ਲੈਣਾ ਹੈ ਨਾ, ਫਿਰ ਪਤਾ ਲੱਗਦਾ ਮੈਂ ਕਿੰਨੇ ਕੁ ਪਾਣੀ ਦੇ ਵਿੱਚ ਹੈ।
ਹੂੰ। ਬਿਲਕੁਲ ਸਹੀ ਗੱਲ ਆ। ਹੂੰ।
ਫਿਰ ਜਦੋਂ ਸਰ ਉੱਥੇ ਪਹੁੰਚੇ ਅਸੀਂ, ਮੇਰੀ ਵਾਈਫ ਮੇਰੇ ਨਾਲ ਸੀਗੀ।
ਹੂੰ। ਜੀ।
ਪਹਿਲੇ ਤਾਂ ਦੋ ਤਿੰਨ ਦਿਨ ਤਾਂ ਸਾਡੀ ਸਿਲੈਕਸ਼ਨ ਹੀ ਨਹੀਂ ਹੋਈ। ਐਫ ਐਫ ਜਿਹੜਾ ਟ੍ਰਿਪਲ ਐਫ ਹੁੰਦਾ ਨਾ, ਉਹ ਕਲੀਅਰ ਹੀ ਨਹੀਂ ਹੋਇਆ ਜੀ।
ਠੀਕ ਹੈ।
ਇੰਨਾ ਜ਼ਿਆਦਾ ਦਿਮਾਗ ਦੇ ਉੱਤੇ ਪ੍ਰੈਸ਼ਰ ਸੀ ਵੀ ਪਤਾ ਨਹੀਂ ਕੀ ਹੋਣਾ ਆ। ਵਾਈਫ ਵੀ ਡਰੇ ਹੋਏ ਸੀ ਵੀ ਪਤਾ ਨਹੀਂ ਕੀ ਹੋਣਾ ਆ, ਪਿੰਡ ਵੀ ਵਾਪਸੀ ਜਾਣਾ ਆ, ਪਿੰਡ ਵਾਲੇ ਕਹਿਣਗੇ ਜੇ ਨਾ ਸਿਲੈਕਸ਼ਨ ਹੋਈ, ਬੜਾ ਆਇਆ ਵੱਡਾ K B C ਖੇਡਣ ਵਾਲਾ ਹੈ।
ਹਾਂ। ਹਾਂ। ਹਾਂ।
ਤੇ ਡਰ ਸੀਗਾ ਵੀ ਚਲੋ ਦੇਖਦੇ ਹਾਂ ਬਾਕੀ, ਪਰ ਇੰਨਾ ਕੌਨਫੀਡੈਂਸ ਸੀ ਕਿ ਨਹੀਂ, ਮੇਰੇ ਜੀ ਕੇ ਆ, ਇੰਨਾ ਵੀ ਮਾੜਾ ਨਹੀਂ ਗਾ, ਮੈਂ ਕਰ ਲਊਂਗਾ।
ਹੂੰ। ਠੀਕ ਹੈ।
ਫਿਰ ਫਾਈਨਲੀ ਜਦੋਂ ਤਿੰਨ ਬੰਦੇ ਖੇਡਣ ਤੋਂ ਬਾਅਦ ਚੌਥਾ ਜਦੋਂ ਟ੍ਰਿਪਲ ਐਫ ਹੋਇਆ ਨਾ, ਫਾਸਟੈਸਟ ਫਿੰਗਰ ਫਸਟ, ਉਹਦੇ ਵਿੱਚ ਮੈਂ ਟਾਈਮ ਨੂੰ ਬਹੁਤ ਜਲਦੀ ਬੀਟ ਕੀਤਾ।
ਹੂੰ। ਹਾਂ।
ਤਿੰਨ ਪੁਆਇੰਟ ਪੰਜ ਇੱਕ ਸੈਕਿੰਡ ਦੇ ਵਿੱਚ ਮੈਂ ਉਸ ਸਵਾਲ ਦਾ ਜਵਾਬ ਦਿੱਤਾ, ਜਿਹਦੇ ਨਾਲ ਮੇਰੀ ਸਿਲੈਕਸ਼ਨ ਹੋ ਗਈ।
ਹੂੰ।
ਉਸ ਤੋਂ ਬਾਅਦ ਤਾਂ ਸਰ ਤੁਹਾਨੂੰ ਪਤਾ ਹੀ ਹੈ, ਫਿਰ ਬੱਚਨ ਸਰ ਮੂਹਰੇ, ਅੱਗੇ ਉਹਨਾਂ ਦੇ ਨਾਲ ਖੇਡਣਾ ਹੈ ਤੇ ਬੜੀ ਅੱਛੀ ਗੇਮ ਉਹਨਾਂ ਦੇ ਨਾਲ ਹੋਈ।
ਹਾਂ। ਹਾਂ। ਹੂੰ ਬੜੀ ਵੱਡੀ ਮੂਮੈਂਟ ਸੀਗੀ, ਮੈਂ ਉਹ ਤੁਹਾਡਾ ਦੇਖਿਆ ਵੀ ਤੁਹਾਡੀਆਂ ਵੀ ਅੱਖਾਂ 'ਚ ਅੱਥਰੂ ਆ ਗਏ ਸੀਗੇ ਉਸ ਵੇਲੇ ਮੈਨੂੰ ਲੱਗਦਾ।
ਅੱਥਰੂ ਜੀ। ਜੀ
ਫਿਰ ਉਹ ਕੀ ਮੂਮੈਂਟ ਸੀਗੀ ਜਦੋਂ ਅਮਿਤਾਭ ਬੱਚਨ ਹੋਣਾ ਦੇ ਸਾਹਮਣੇ ਤੁਸੀਂ ਹੌਟ ਸੀਟ ਤੇ ਬੈਠੇ ਜਾ ਕੇ?
ਜੀ ਸਰ, ਉਦੋਂ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਤੁਹਾਡੇ 'ਤੇ।
ਹਾਂ।
ਮੈਂ ਮੰਨਦਾ ਹਾਂ ਟ੍ਰਿਪਲ ਐਫ ਜਿਹੜਾ ਨਾ ਉਹ ਬਹੁਤ ਡਿਫੀਕਲਟ ਹੈ, ਤੁਹਾਨੂੰ ਮਾਈਕਰੋ ਸੈਕਿੰਡ ਨੂੰ ਬੀਟ ਕਰਨਾ ਪੈਣਾ ਹੈ। ਬਹੁਤ ਪੜ੍ਹੇ ਪੜ੍ਹੇ ਲਿਖੇ ਲੋਕ ਉੱਥੇ ਆਉਂਦੇ ਆ ਜੀ, ਬੜਾ ਤਕੜਾ K B C judgement ਕਰਦਾ ਹੈ, ਐਵੇਂ ਨਹੀਂ K B C ਕਿਸੇ ਨੂੰ ਸਿਲੈਕਟ ਕਰ ਲੈਂਦਾ।
ਹੂੰ ਹਾਂ।
ਅਤੇ ਜਦੋਂ ਮੇਰੀ ਸਿਲੈਕਸ਼ਨ ਹੋਈ, ਪ੍ਰੈਸ਼ਰ ਇੰਨਾ ਕੁ ਜ਼ਿਆਦਾ ਸੀ, ਜੋ ਵੀ ਮੈਂ ਚਿੱਲਾਇਆ ਆ ਜਾਂ ਰੌਲਾ ਪਾਇਆ ਆ, ਉਹ ਸਰ ਪ੍ਰੈਸ਼ਰ ਸੀ।
ਹਾਂ। ਹੂੰ ਹੂੰ
ਉਹ ਪ੍ਰੈਸ਼ਰ ਨੂੰ ਇੱਕ ਰਿਲੀਜ਼ ਕਰਨ ਦਾ ਢੰਗ ਸੀ।
ਹੂੰ
ਉਹ ਪ੍ਰੈਸ਼ਰ ਜਦੋਂ ਰਿਲੀਜ਼ ਹੋਇਆ ਤਾਂ ਅੱਖਾਂ ਦੇ ਵਿੱਚ ਪਾਣੀ ਆ ਗਿਆ, ਅਤੇ ਅੱਖਾਂ ਦੇ ਵਿੱਚ ਪਾਣੀ ਆਉਣ ਦਾ ਕਾਰਨ ਇਹ ਵੀ ਕੀ ਸੀ ਕਿ ਮੇਰਾ ਸੁਪਨਾ ਸੱਚ ਹੋ ਗਿਆ।
ਹਾਂ। ਹਾਂ।
ਜੋ ਮੈਂ ਪੰਜ ਸਾਲਾਂ ਤੋਂ ਦੇਖ ਰਿਹਾ ਸੀ ਕਿ ਸਰ ਉਹਨਾਂ ਦੇ ਨਾਲ ਮੈਂ ਖੇਡੂੰਗਾ ਖੇਡੂੰਗਾ, ਅੱਜ ਉਹ ਮੇਰਾ ਸੁਪਨਾ ਸੱਚ ਹੋ ਰਿਹਾ ਸੀ।
ਹੂੰ ਹਾਂ।
ਉਹ ਇੱਕ ਖੁਸ਼ੀ ਦੇ ਹੰਝੂ ਸੀ।
ਹੂੰ ਹੂੰ
ਜਦੋਂ ਬੈਕ ਮੁੜ ਕੇ ਦੇਖਿਆ, ਮੇਰੀ ਵਾਈਫ ਰੋ ਰਹੀ ਸੀ, ਅਸੀਂ ਦੋਨੇ ਹੀ ਰੋ ਰਹੇ ਸੀਗੇ।
ਅੱਛਾ। ਹਾਂ।
ਸਾਨੂੰ ਫੈਮਿਲੀ ਦੇ ਵੀ ਮੈਂਬਰ ਕਹਿ ਰਹੇ ਤੁਸੀਂ ਰੋਂਦੇ ਕਿਉਂ ਸੀ? ਅਸੀਂ ਕਿਹਾ ਜੀ ਉਹ ਤੁਹਾਨੂੰ ਕੀ ਦੱਸੀਏ, ਉਹ ਖੁਸ਼ੀ ਦੇ ਹੰਝੂ ਸੀ।
ਹਾਂ। ਹਾਂ, ਬਿਲਕੁਲ ਮਿਹਨਤ ਸੀਗੀ, ਪੰਜ ਸਾਲ ਤੋਂ ਲੱਗੇ ਸੀਗੇ ਤੁਸੀਂ।
ਪੰਜ ਸਾਲ ਦੀ ਮਿਹਨਤ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪਲੱਸ ਟੂ ਹੀ ਕੀਤੀ ਹੋਈ ਹੈ, ਇਹ ਜਦੋਂ ਲੋਕਾਂ ਦੇ ਵਿੱਚ ਵੀ ਗੱਲ ਸਾਹਮਣੇ ਆਈ ਤਾਂ ਲੋਕ ਵੀ ਬਹੁਤ ਹੈਰਾਨ ਹੋਏ ਕਿ ਉੱਥੇ ਤਾਂ ਆਈ ਏ ਐਸ ਲੈਵਲ ਦਾ ਚਲਾ ਜਾਂਦਾ ਉੱਥੇ ਕੰਪੀਟੀਸ਼ਨ, ਬਹੁਤ ਵੱਡੇ ਵੱਡੇ ਲੋਕ ਹੁੰਦੇ, ਕੋਈ ਆਈ ਏ ਐਸ, ਕੋਈ ਐਸ ਡੀ ਐਮ ਹੁੰਦਾ, ਕੋਈ ਸਾਲਾਂ ਤੋਂ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਹੁੰਦਾ। ਜਦੋਂ ਤੁਸੀਂ ਇਹ ਸੋਚਿਆ ਕਿ ਮੈਂ ਹੁਣ K B C ਦੇ ਵਿੱਚ ਜਾਣਾ, ਬਹੁਤ ਸਾਰੇ ਲੋਕ ਸਾਨੂੰ ਟੱਕਰ ਵੀ ਜਾਂਦੇ ਜਿਹਨੂੰ ਅਸੀਂ ਕ- ਦੱਸਦੇ ਹਾਂ ਕਿ ਅਸੀਂ K B C ਦੀ ਤਿਆਰੀ ਕਰਦੇ ਹਾਂ, ਬੜੇ ਸਾਰੇ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਉੱਥੇ ਤਾਂ ਵੱਡੇ ਵੱਡੇ ਦਿਮਾਗਾਂ ਵਾਲੇ ਬੈਠੇ ਨੇ, ਤੂੰ ਤਾਂ ਬਾਰ੍ਹਵੀਂ ਕੀਤੀ ਆ, ਤੇਰੇ ਲਈ ਔਖਾ ਹੋ ਜੂ ਇਹ ਕੰਮ।
ਜੀ
ਇਹ ਚੀਜ਼ਾਂ ਤੁਸੀਂ ਫੇਸ ਕੀਤੀਆਂ?
ਜੀ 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 ਬਿਲਕੁਲ ਬਿਲਕੁਲ ਸਰ। ਜਦੋਂ ਅਸੀਂ ਗਏ ਆ ਨਾ, ਸਭ ਤੋਂ ਪਹਿਲਾਂ ਜਦੋਂ ਮੈਂ ਇੰਟਰੋਡਕਸ਼ਨ ਸਾਰਿਆਂ ਦਾ ਹੋਇਆ ਨਾ, ਕੋਈ ਐਸ ਡੀ ਐਮ ਸੀ, ਠੀਕ ਹੈ, ਕੋਈ ਪਟਵਾਰੀ ਲੱਗਾ ਹੋਇਆ ਹੈ।
ਹਾਂ। ਹੂੰ
ਜਦੋਂ ਮੈਂ ਆਪਣਾ ਇੰਟਰੋਡਕਸ਼ਨ ਦਿੱਤਾ ਤੇ ਉਹ ਕਹਿ ਮੈਂ ਜਦੋਂ ਕਿਹਾ ਵੀ ਮੈਂ ਕਾਰਪੈਂਟਰ ਹਾਂ, ਬਾਰਾਂ ਪੜ੍ਹਿਆ, ਫਿਰ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਫੀਲ ਹੋਇਆ ਵੀ ਮੈਂ ਇਹਨਾਂ ਦੇ ਮੁਕਾਬਲੇ ਨਹੀਂ ਗਾ।
ਹੂੰ ਹਾਂ।
ਪਰ ਮੈਨੂੰ ਭਰੋਸਾ ਸੀ ਕਿ ਮੈਂ ਰੂਟੀਨ ਨਹੀਂ ਟੁੱਟਣ ਦਿੱਤੀ। ਮੇਰੀ ਕਾਮਯਾਬੀ ਦਾ ਇੱਕੋ ਹੀ ਰਾਜ਼ ਹੈ ਕਿ ਮੈਂ ਸਟੱਡੀ ਦੀ ਰੂਟੀਨ ਨਹੀਂ ਟੁੱਟਣ ਦਿੱਤੀ। ਦੋ ਘੰਟੇ ਪੜ੍ਹਨਾ, that means ਕਿ ਪੜ੍ਹਨਾ ਹੀ ਹੈ।
ਹੂੰ ਅੱਛਾ।
ਇਹ ਨਹੀਂ ਕਿ ਤੁਸੀਂ ਨਾਗਾ ਪਾ ਲਓ, ਕੋਈ ਕਿੰਤੂ ਜਾਂ ਪਰੰਤੂ ਨਹੀਂ, ਰੂਟੀਨ ਸੀ ਸਰ।
ਹੂੰ ਕਿਹੜੇ ਸਾਲ ਦੇ ਵਿੱਚ ਤੁਸੀਂ ਕੀਤੀ ਸੀਗੀ ਪਲੱਸ ਟੂ?
ਦੋ ਹਜ਼ਾਰ ਦੋ ਦੇ ਵਿੱਚ।
ਦੋ ਹਜ਼ਾਰ ਦੋ ਦੇ ਵਿੱਚ।
ਜੀ।
ਲੱਗਦਾ ਕਿ ਪੱਚੀ ਸਾਲ ਦੇ ਕਰੀਬ, ਤੇਈ ਚੌਵੀ ਸਾਲ ਦਾ ਸਮਾਂ ਹੋ ਗਿਆ ਹਨਾ।
ਹਾਂ, ਤੇਈ ਬਾਈ ਤੇਈ ਸਾਲ ਹੋ ਗਏ, ਹੋ ਗਿਆ ਸੀ।
ਮੈਨੂੰ ਲੱਗਦਾ ਤੁਹਾਡੇ ਤਾਂ ਬੱਚੇ ਵੀ ਪਲੱਸ ਟੂ ਦੇ ਵਿੱਚ ਹੋ ਗਏ ਹੋਣੇ ਨੇ ਹੁਣ ਨੂੰ ਤਾਂ।
ਨਹੀਂ, ਹਲੇ ਛੋਟੇ ਆ ਜੀ, ਹਲੇ ਛੋਟੇ ਜੀ।
ਹਾਂ, ਤਾਂ ਇੰਨਾ ਜਿਹੜਾ ਗੈਪ ਪੈ ਗਿਆ ਸੀਗਾ, ਉਹ ਫਿਰ ਦੁਬਾਰਾ ਤੋਂ ਸਟੱਡੀ ਦੇ ਨਾਲ ਜੁੜਨਾ ਮੈਨੂੰ ਲੱਗਦਾ ਬਹੁਤ ਔਖਾ ਹੁੰਦਾ, ਉਹ ਵੀ ਇਸ ਲੈਵਲ ਤੇ ਜਾ ਕੇ।
ਜੀ ਜੀ ਜੀ।
ਤੁਸੀਂ ਜਿਵੇਂ ਦੱਸਦੇ ਹੋ ਕਿ ਕੰਮ ਵੀ ਕਰਦਾ ਸੀਗਾ ਮੈਂ ਨਾਲ, ਫਿਰ ਕਿਵੇਂ ਇਹਨੂੰ ਮੈਨੇਜ ਕਰਦੇ ਸੀ, ਕਿੰਨਾ ਸਮਾਂ ਦਿੰਦੇ ਸੀਗੇ ਤੁਸੀਂ ਸਟੱਡੀ ਤੇ?
ਸਟੱਡੀ ਦੇ ਸਰ ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਨਾ ਮੈਂ ਸ਼ੁਰੂ ਤੋਂ ਹੀ ਮੇਰਾ ਨੇਚਰ ਰਿਹਾ, ਮੈਂ ਜੀ ਕੇ ਅੱਛੀ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਮੈਂ ਨਿਊਜ਼ ਵਗੈਰਾ ਸੁਣਨ ਦਾ ਮੈਨੂੰ ਬੜਾ ਸ਼ੌਂਕ ਸੀ।
ਹਾਂ।
ਮੈਂ ਘਰ ਦੇ ਵਿੱਚ ਵੀ ਜਦੋਂ ਹੁੰਦਾ ਸੀਗਾ, ਮੈਂ ਨਿਊਜ਼ ਸੁਣਦਾ ਰਹਿੰਦਾ ਸੀਗਾ, ਠੀਕ ਹੈ ਜੀ।
ਅੱਛਾ। ਠੀਕ ਹੈ।
ਨਿਊਜ਼ਪੇਪਰ ਘਰ ਲੱਗਾ ਹੋਇਆ, ਡੇਲੀ ਨਿਊਜ਼ਪੇਪਰ ਨੂੰ ਪੜ੍ਹਨਾ।
ਹਾਂ।
ਜੀ ਕੇ ਅੱਛਾ ਸੀ, ਜੀ ਕੇ ਅੱਛਾ ਸੀਗਾ ਸਟਾਰਟਿੰਗ ਦੇ ਵਿੱਚ ਹੀ।
ਅੱਛਾ।
ਜਦੋਂ K B C ਵੈਸੇ ਵੀ ਅਸੀਂ ਦੇਖਦੇ ਹੁੰਦੇ ਸੀਗੇ ਤੇ ਕੋ ਸਵਾਲਾਂ ਦੇ ਜਦੋਂ ਮੈਂ ਜਵਾਬ ਦਿੰਦਾ ਹੁੰਦਾ, ਫਿਰ ਮੈਨੂੰ ਲੱਗਦਾ ਹੁੰਦਾ ਸੀ ਯਾਰ ਇਹ ਤਾਂ ਈਜ਼ੀ ਹੈ, ਕੋਈ ਇੰਨਾ ਵੀ ਡਿਫੀਕਲਟ ਨਹੀਂ, ਮੈਂ ਕਰ ਸਕਦਾ ਹਾਂ।
ਹਾਂ। ਅੱਛਾ।
ਅਤੇ ਫਿਰ ਹੌਲੀ ਹੌਲੀ ਜਦੋਂ ਪੜ੍ਹਨਾ ਸਟਾਰਟ ਕੀਤਾ, ਫਿਰ YouTube ਦੇ ਉੱਪਰ ਸਰ ਬਹੁਤ ਅੱਛੇ ਅੱਛੇ ਟੀਚਰ ਬੈਠੇ ਨੇ, ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਮੋਬਾਈਲ ਨੂੰ ਯੂਜ਼ ਕਿੱਦਾਂ ਕਰਨਾ ਹੈ।
ਹੂੰ
ਠੀਕ ਹੈ ਜੀ, ਜੇ ਤੁਸੀਂ ਰੀਲਾਂ ਦੇਖਣੀਆਂ ਨੱਚਦੇ ਗਾਉਂਦਿਆਂ ਦੀ, ਉਹ ਦੇਖ ਲਓ। ਜੇ ਤੁਸੀਂ ਉਹਦੇ ਤੋਂ ਐਜੂਕੇਸ਼ਨ ਲੈਣੀ, ਉਹ ਵੀ ਪੋਸੀਬਲ ਹੈ।
ਹਾਂ
ਵਿਕਾਸ ਦੇ ਵਿਕੀਰਤੀ, ਕੁਮਾਰ ਗੌਰਵ ਸਰ, ਖਾਨ ਸਰ, ਬਹੁਤ ਸਾਰੇ ਚੈਨਲ ਇਦਾਂ ਦੇ ਆ ਜਿਹੜੇ ਤੁਹਾਨੂੰ ਫ੍ਰੀ ਦੇ ਵਿੱਚ ਐਜੂਕੇਸ਼ਨ ਦੇਈ ਜਾਂਦੇ ਆ। ਭੰਡਾਰ ਆ ਜੀ, ਤੁਹਾਨੂੰ ਕਿਸੇ ਕਲਾਸਾਂ ਲੈਣ ਦੀ ਲੋੜ ਨਹੀਂ।
ਹਾਂ, ਇਹ ਸਾਰੀ ਤਿਆਰੀ ਤੁਸੀਂ YouTube ਤੋਂ ਕੀਤੀ?
YouTube ਤੋਂ ਕੀਤੀ ਸਰ।
ਅੱਛਾ, ਕੋਈ ਤੁਸੀਂ ਇੰਸਟੀਚਿਊਟ ਨਹੀਂ ਗਏ, ਕਿਤੋਂ ਕੋਚਿੰਗ ਨਹੀਂ ਲਈ ਤੁਸੀਂ?
ਮੇਰਾ ਮੋਬਾਈਲ ਹੀ ਮੇਰਾ ਹਥਿਆਰ ਸੀ ਜੀ।
ਅੱਛਾ।
ਇੱਕ ਮੋਬਾਈਲ, ਇੱਕ ਪੈਨ ਤੇ ਇੱਕ ਨੋਟਬੁੱਕ ਬਸ।
ਹਾਂ ਜਦੋਂ ਫਿਰ ਕੰਪੀਟੀਸ਼ਨ ਨੇੜੇ ਆਈ ਜਾਂਦਾ ਸੀਗਾ, ਫਿਰ ਤੁਸੀਂ ਕੰਮ ਵਾਲੀ ਰੁਟੀਨ ਵੀ ਉਵੇਂ ਰੱਖੀ ਕਿ ਜਾਂ ਫਿਰ ਸਟੱਡੀ ਤੇ ਜ਼ਿਆਦਾ ਫੋਕਸ ਕਰ ਲਿਆ?
ਜੀ। ਨਹੀਂ, ਫਿਰ ਸਰ ਰੂਟੀਨ ਤਾਂ ਮੇਰੀ ਉਹੀ ਸੀ, ਕੰਮ ਪ੍ਰਾਇਓਰਿਟੀ ਹੈ ਜੀ, ਜਿੱਥੋਂ ਮੇਰਾ ਰੋਜੀ ਰੋਟੀ ਚੱਲਦੀ, ਮੇਰਾ ਘਰ ਚੱਲਦਾ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੈਂ ਕਾਰਪੈਂਟਰ ਹੀ ਹਾਂ ਸਰ।
ਹਾਂ।
K B C ਮੈਂ ਹੁਣ ਜਿੱਤਿਆ ਆ, ਸਭ ਤੋਂ ਪਹਿਲਾਂ ਮੈਨੂੰ ਲੋਕ ਕਾਰਪੈਂਟਰ ਦੇ ਨਾਲ ਹੀ ਜਾਣਦੇ ਆ। ਠੀਕ ਹੈ, ਹੁਣ ਵੀ ਮੈਂ ਕਾਰਪੈਂਟਰ ਹੀ ਹਾਂ ਜੀ। ਠੀਕ ਹੈ।
ਜਦੋਂ ਇਹ ਗੱਲ ਉੱਥੇ ਤੁਹਾਡੇ ਜਦੋਂ ਨਾਲ ਦੇ ਸਾਥੀਆਂ ਦੇ ਵਿੱਚ ਵੀ ਪਤਾ ਲੱਗਦੀ ਹੈ ਕਿ ਇਹ ਮੁੰਡਾ ਪਲੱਸ ਟੂ ਪੜ੍ਹਿਆ, ਕਾਰਪੈਂਟਰ ਹੈ, ਕਈ ਵਾਰੀ ਅਗਲਾ ਬੰਦਾ ਵੀ ਹਲਕੇ ਚ ਲੈ ਜਾਂਦਾ ਕਿ ਸ਼ਾਇਦ ਇਹਦੇ ਨਾਲ ਤਾਂ ਸ਼ਾਇਦ ਨਾ ਕੰਪੀਟੀਸ਼ਨ।
ਇਹ ਚੀਜ਼ ਹੋਈ ਹੋਈ ਹਾਂਜੀ, ਇਹ ਚੀਜ਼ ਹੋਈ ਹੈ ਸਰ।
ਹੋਈ ਇਹ ਚੀਜ਼?
ਉੱਥੇ ਉਹਨਾਂ ਨੂੰ ਵੀ ਸਰ ਲੱਗਾ ਕਿ ਇਹ ਕੰਪੀਟੀਸ਼ਨ ਹੈ ਨਹੀਂ ਸਾਡਾ, ਪਰ ਜਦੋਂ ਸਾਨੂੰ ਨਾ ਉੱਥੇ ਡੈਮੋ ਕਰਾਉਂਦੇ ਆ, ਰਿਹਰਸਲ ਕਰਾਉਂਦੇ ਆ ਕਿ ਤੁਸੀਂ ਇੱਕ ਵਾਰ ਚੈੱਕ ਕਰੋ ਕਿ ਸਕਰੀਨ ਕਿੱਦਾਂ ਕੰਮ ਕਰਦੀ ਹੈ।
ਅੱਛਾ।
ਉਹਦੇ ਵਿੱਚ ਅੱਠ ਕੁਐਸਚਨ ਪੁੱਟ ਕੀਤੇ ਗਏ।
ਠੀਕ ਹੈ।
ਜਿਹਦੇ ਵਿੱਚੋਂ ਦੋ ਜਿਹੜਾ ਉੱਥੇ ਦੇ ਸੀਗੇ ਗੁਜਰਾਤ ਦੇ ਆਪਣੇ ਸੀਗੇ, ਉਹਨਾਂ ਦੇ ਸਹੀ ਹੋਏ, ਦੋ ਐਸਡੀਐਮ ਮੈਮ ਦੇ ਸਹੀ ਹੋਏ, ਦੋ ਰੇਲਵੇ ਵਾਲੇ ਮੁੰਡੇ ਦੇ ਸਹੀ ਹੋਏ ਤੇ ਦੋ ਮੇਰੇ ਸਹੀ ਹੋਏ। ਦੋਨਾਂ ਦੇ ਵਿੱਚੋਂ ਮੈਂ ਪਹਿਲਾਂ ਆਇਆ। ਫਿਰ ਉਹਨਾਂ ਨੂੰ ਵੀ ਲੱਗਾ ਵੀ ਨਹੀਂ, ਇਹ ਕਾਰਪੈਂਟਰ ਤੁਹਾਨੂੰ ਟੱਕਰ ਦਊਗਾ, ਇਹਨੂੰ ਹਲਕੇ 'ਚ ਨਾ ਲਈਏ।
ਇਹਨੂੰ ਹਲਕੇ ਚ ਨਾ
ਇਹ ਗੱਲ ਬਾਅਦ ਦੇ ਵਿੱਚ ਹੋਈ ਵੀ ਹੈ ਕਿ ਅਸੀਂ ਤੈਨੂੰ ਹਲਕੇ 'ਚ ਲੈਣਾ ਛੱਡ ਦਿੱਤਾ, ਪਹਿਲਾਂ ਸਾਨੂੰ ਲੱਗਾ ਸੀ ਵੀ ਇਹਨੂੰ ਹਲਕੇ 'ਚ ਲਓ, ਇੰਨੀ ਐਜੂਕੇਸ਼ਨ ਨਹੀਂ ਹੋਣੀ।
ਅੱਛਾ।
ਜੀ।
ਇਹ ਜਿਵੇਂ ਤੁਸੀਂ ਦੱਸਿਆ ਇੱਕ ਐਸਡੀਐਮ ਸੀਗੇ, ਇੱਕ ਪਟਵਾਰੀ ਸੀਗੇ ਨਾਲ ਸਾਰੇ ਐਵੇਂ ਸੀਗੇ, ਕੋਈ ਪਲੱਸ ਟੂ ਨਹੀਂ ਸੀਗਾ?
ਪਟਵਾਰੀ। ਨਹੀਂ ਜੀ, ਸਭ ਟੀਚਰ ਸੀਗੇ ਜੀ, ਜ਼ਿਆਦਾਤਰ ਟੀਚਰ ਸੀਗੇ। ਦੋ ਉਹਨਾਂ ਦੇ ਵਿੱਚੋਂ ਹੋਮ ਮੇਕਰ ਸੀ, ਬਾਕੀ ਟੀਚਰ ਸੀ।
ਅੱਛਾ।
K B C ਇੱਦਾਂ ਦਾ ਮੰਚ ਹੈ, ਉਹ ਹਰ ਕਿਸੇ ਨੂੰ ਮੌਕਾ ਦਿੰਦਾ ਹੈ।
ਜਦੋਂ ਇੰਟਰਵਿਊ ਹੋਈ, ਉਹਦੇ 'ਚ ਵੀ ਤੁਹਾਡੇ ਬਾਰੇ ਪੁੱਛਦੇ ਨੇ, ਜਦੋਂ ਤੁਸੀਂ ਦੱਸਿਆ ਕਿ ਮੈਂ ਤਾਂ ਪਲੱਸ ਟੂ ਪੜ੍ਹਿਆ ਤੇ ਕਾਰਪੈਂਟਰ ਹਾਂ, ਉਹ ਵੀ ਹੈਰਾਨ ਹੋਏ?
ਜੀ ਬਿਲਕੁਲ, ਉਹ ਵੀ ਹੈਰਾਨ ਹੋਏ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਮੈਮ, ਮੈਮ ਨੇ ਸਵਾਲ ਕੀਤਾ ਕਿ ਤੁਸੀਂ ਕੀ ਕਰਦੇ ਹੋ, ਮੈਂ ਉਹਨਾਂ ਨੂੰ ਕਿਹਾ ਜੀ ਮੈਂ ਕਾਰਪੈਂਟਰ ਹਾਂ। ਉਹ ਵੀ ਹੈਰਾਨ ਨੇ, ਕਹਿੰਦੇ ਕਾਰਪੈਂਟਰ ਨੂੰ ਇਹ ਇੱਧਰ ਕਿੱਦਾਂ ਰਾਹ ਚੁਣ ਲਿਆ ਤੁਸੀਂ?
ਅੱਛਾ।
ਮੈਂ ਕਿਹਾ ਮੈਡਮ ਜੀ, ਮੈਂ ਓਕੇ ਸੁਪਨਾ ਦੇਖਿਆ ਹੈ ਕਿ ਨਹੀਂ, ਦੁਨੀਆ ਤੋਂ ਕੁਝ ਅਲੱਗ ਚੱਲਣਾ ਹੈ।
ਹਾਂ।
ਸਰ, ਆਪਣੇ ਸੁਪਨੇ ਨੂੰ ਫੋਲੋ ਕਰੋ, ਜੋ ਤੁਹਾਡਾ ਸੁਪਨਾ ਹੈ ਨਾ, ਜੇ ਤੈਨੂੰ ਤੁਸੀਂ ਨਾ ਉਹਨੂੰ ਸ਼ਿੱਦਤ ਨਾਲ ਜੀਓਗੇ, ਉਹ ਸੁਪਨਾ ਪੂਰਾ ਹੋਏਗਾ। ਠੀਕ ਹੈ, ਮੇਰਾ ਦਿਲੋਂ ਸੀ ਸੁਪਨਾ ਸੀ ਕਿ ਨਹੀਂ, ਮੈਂ K B C ਲਈ ਜਾਣਾ ਆ ਤੇ ਜਾਣਾ ਹੈ ਤੇ ਜਾਣਾ, ਕੁਝ ਵੀ ਕਰਨਾ ਪਵੇ।
ਹਾਂ।
ਮੈਂ ਬਹੁਤ ਸਟਰਗਲ ਕੀਤਾ ਹੈ ਸਰ। ਮੈਂ ਇਹ ਤੁੱਕਾ ਨਹੀਂ ਲੱਗਿਆ ਕਿ ਮੈਂ ਹੁਣੇ ਸਿਲੈਕਟ ਹੋਇਆ, ਮੈਂ ਤਿੰਨ ਚਾਰ ਵਾਰ ਰਿਜੈਕਟ ਹੋਇਆ ਆ। ਠੀਕ ਹੈ ਜੀ। ਇੱਕ ਵਾਰ K B C ਨੇ ਇਦਾਂ ਦੀ ਗੇਮ ਚਲਾਈ ਸੀ ਕਿ ਤੁਹਾਨੂੰ ਚੌਦਾਂ ਪੰਦਰਾਂ ਘੰਟੇ ਲਗਾਤਾਰ ਮੋਬਾਈਲ ਦੇ ਉੱਤੇ ਖੇਡਣਾ ਪੈਣਾ ਆ, ਇੱਕ ਮਿੰਟ ਛੱਡੇ ਹੋਏ।
ਅੱਛਾ।
ਮੈਂ ਚੌਦਾਂ ਘੰਟੇ ਲਗਾਤਾਰ ਮੋਬਾਈਲ ਦੇ ਉੱਤੇ ਸਵਾਲਾਂ ਦੇ ਜਵਾਬ ਦਿੱਤੇ ਆ।
ਅੱਛਾ।
ਉਦੋਂ ਆਡੀਸ਼ਨ ਦੀ ਕਾਲ ਵੀ ਆ ਗਈ, ਪਰ ਮੈਨੂੰ ਲੱਗਾ ਕਿ ਨਹੀਂ, ਮੇਰੀ ਹਲੇ ਤਿਆਰੀ ਘੱਟ ਹੈ, ਮੈਂ ਆਡੀਸ਼ਨ ਅਟੈਂਪਟ ਹੀ ਨਹੀਂ ਕੀਤਾ। ਮੈਡਮ ਕਹਿਣ ਲੱਗੇ ਕਿ ਲੋਕੀ ਤਾਂ ਤਰਸਦੇ ਆ ਆਡੀਸ਼ਨ ਵਾਸਤੇ, ਤੁਸੀਂ ਕਹਿ ਰਹੇ ਹੋ ਨਾ ਕਰ ਰਹੇ ਹੋ। ਪਰ ਮੈਨੂੰ ਸੀ ਕਿ ਨਹੀਂ, ਮੇਰੀ ਹਲੇ ਤਿਆਰੀ ਘੱਟ ਹੈ, ਪ੍ਰਿਪੇਅਰ ਨਹੀਂ ਕਾ ਮੈਂ, ਮੈਨੂੰ ਲੱਗਦਾ ਸੀ ਵੀ ਨਹੀਂ, ਹਲੇ ਮੈਂ ਕੱਚਾ ਹਾਂ।
ਚੰਗੀ ਤਰ੍ਹਾਂ
ਫਿਰ ਮੈਂ ਦੋ ਸਾਲ ਤਿਆਰੀ ਕੀਤੀ।
ਜਦੋਂ ਸਵਾਲਾਂ ਦੀ ਲੜੀ ਸ਼ੁਰੂ ਹੋਈ, ਮੈਂ ਦੇਖਦਾ ਸੀ ਪਹਿਲਾ ਸਵਾਲ ਵੀ ਤੁਹਾਡੇ ਪੇਸ਼ੇ ਦੇ ਨਾਲ ਹੀ ਜੁੜਿਆ ਗਿਆ।
ਜੀ ਜੀ ਬਿਲਕੁਲ ਸਰ, ਉਹਨਾਂ ਨੇ ਬਾਅਦ ਦੇ ਵਿੱਚ ਮਜ਼ਾਕ ਵੀ ਕੀਤੇ ਮੈਂ ਥੋੜ੍ਹਾ ਜਿਹਾ ਟਾਈਮ ਲੈ ਲਿਆ ਸਰ, ਨਰਵਸ ਸੀ।
ਅੱਛਾ।
ਟੈਨਸ਼ਨ ਜ਼ਿਆਦਾ ਰਹਿੰਦੀ ਹੈ, ਪ੍ਰੈਸ਼ਰ ਬਹੁਤ ਹੁੰਦਾ ਹੈ, ਤੇ ਮੈਂ ਥੋੜ੍ਹਾ ਜਿਹਾ ਟਾਈਮ ਲੈ ਲਿਆ। ਤੇ ਸਰ ਨੇ ਮਜ਼ਾਕ ਵੀ ਕੀਤਾ, ਕੀ ਵੇਟ ਕਰੀ ਜਾਂਦਾ ਸੀ, ਤੇਰੇ ਤਾਂ ਕੰਮ ਦਾ ਸੀ, ਇਹਨਾਂ ਤਾਂ ਕਿਹਲੇ ਨਿਕਲਦੇ ਆ ਤੇ ਠੁੱਕਦੇ ਆ ਜੀ।
ਵਾਕਈ ਜਦੋਂ ਫਿਰ ਇਹ ਸ਼ੁਰੂ ਹੋਈ ਗਿਆ, ਅੱਗੇ ਅੱਗੇ ਰਕਮ ਵੱਧਦੀ ਗਈ ਹਨਾ, ਲੱਖ, ਦੋ ਲੱਖ, ਦਸ ਲੱਖ, ਜਦੋਂ ਪੰਜਾਹ ਲੱਖ ਤੱਕ ਚਲਾ ਗਿਆ, ਉਦੋਂ ਫਿਰ ਬੈਠੇ ਬੰਦੇ ਨੂੰ ਅਹਿਸਾਸ ਹੁੰਦਾ ਕਿ ਪੰਜਾਹ ਲੱਖ ਤੇ ਆ ਗਏ, ਹੁਣ ਕਰੋੜ ਜਾਂ ਸੱਤ ਕਰੋੜ ਕਿੱਥੋਂ ਤੱਕ ਜਾਣਾ ਹੈ?
ਹਾਂਜੀ, ਜੀ।
ਕੀ ਚੱਲਦਾ ਹੁੰਦਾ ਉਦੋਂ ਮਾਈਂਡ 'ਚ?
ਮਾਈਂਡ ਦੇ ਵਿੱਚ ਸਰ, ਮੇਰਾ ਮਾਈਂਡ ਦੇ ਵਿੱਚ ਪਹਿਲਾਂ ਇਹੀ ਸੀ ਕਿ ਪੱਚੀ ਲੱਖ ਤੱਕ ਚੱਲੀਏ।
ਅੱਛਾ।
ਮੈਂ ਦਿਮਾਗ ਦੇ ਵਿੱਚ ਇਹ ਲਗਾਇਆ ਹੋਇਆ ਸੀ ਕਿ ਕਿਸੇ ਤਰੀਕੇ ਨਾਲ ਪੱਚੀ ਲੱਖ ਤੱਕ ਚੱਲੀਏ, ਠੀਕ ਹੈ। ਇਹ ਅਮਾਉਂਟ ਥੋੜ੍ਹੀ ਜਿਹੀ ਮੇਰੇ ਜਿਹੜੀ ਫੈਮਿਲੀ ਦੇ ਹੈ ਨਾ ਫਿਊਚਰ ਨੂੰ ਸਿਕਿਉਰ ਕਰ ਸਕਦੀ ਹੈ, ਮੇਰੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਹੋ ਸਕਦੀ ਹੈ। ਮੈਂ ਪੱਚੀ ਲੱਖ ਤੱਕ ਟਰਾਈ ਕਰ ਰਿਹਾ ਸੀਗਾ।
ਅੱਛਾ।
ਤੇ ਚਲੋ ਕੋਸ਼ਿਸ਼ ਨੂੰ ਫਲ ਲੱਗਾ, ਪੱਚੀ ਲੱਖ ਤੱਕ ਮੇਰਾ ਹੋ ਵੀ ਗਿਆ, ਮੈਂ ਲਾਈਫ ਲਾਈਨ ਨਾਲ ਲੈ ਕੇ ਪੱਚੀ ਲੱਖ ਤੱਕ ਪਹੁੰਚ ਗਿਆ।
ਹਾਂ।
ਤੇ ਬਾਅਦ ਦੇ ਵਿੱਚ ਜਦੋਂ ਪੰਜਾਹ ਲੱਖ ਦਾ ਸਵਾਲ ਆਇਆ, ਤੇ ਫਿਰ ਜਦੋਂ ਮੈਂ ਸਵਾਲ ਨੂੰ ਪੜ੍ਹਿਆ, ਫਿਰ ਮੈਨੂੰ ਲੱਗਾ ਨਹੀਂ, ਮੈਨੂੰ ਆਉਂਦਾ ਹੈ, ਮੈਂ ਇਹਦੇ ਬਾਰੇ ਪੜ੍ਹਿਆ ਹੋਇਆ ਹੈ।
ਠੀਕ ਹੈ।
ਪਰ ਡਰ ਲੱਗਦਾ ਸੀ। ਮੈਂ ਸਰ ਨੂੰ ਕਿਹਾ ਵੀ ਸਰ ਮੈਨੂੰ ਆਉਂਦਾ ਹੈ, ਪਰ ਮੈਂ ਡਰ ਰਿਹਾ ਕਿਉਂਕਿ ਅਮਾਉਂਟ ਬਹੁਤ ਵੱਡਾ ਹੈ, ਇੱਕ ਕਾਰਪੈਂਟਰ ਲਈ ਪੱਚੀ ਲੱਖ ਬਹੁਤ ਹੁੰਦਾ ਹੈ।
ਹਾਂ।
ਡਰ ਲੱਗਦਾ ਸੀ ਕਿ ਕਿਤੇ ਨਾ ਕਿਤੇ ਜੇ ਇੱਕ ਪਰਸੈਂਟ ਵੀ ਮੈਂ ਗਲਤ ਹੋ ਗਿਆ ਤੇ ਮੇਰੀ ਲਾਈਫ ਫਿਰ ਪਿੱਛੇ ਉੱਥੇ ਹੀ ਆ ਜਾਣੀ ਹੈ, ਉੱਥੇ ਹੀ ਆ ਜਾਣੀ ਹੈ।
ਉੱਥੇ ਆ ਜਾਣੀ, ਹਾਂ।
ਬਹੁਤ ਡਰ ਉਸ ਸਮੇਂ ਲੱਗ ਰਿਹਾ ਸੀਗਾ। ਬਚਨ ਸਰ ਨੇ ਵੀ ਕਿਹਾ ਜੇ ਆਉਂਦਾ ਪੱਕੀ ਤਰ੍ਹਾਂ ਫੇਰ ਖੇਡਿਓ।
ਅੱਛਾ।
ਪਰ ਫੇਰ ਵੀ ਵਾਹਿਗੁਰੂ ਨੂੰ ਯਾਦ ਕਰਕੇ ਆਪਣੇ ਮਾਈਂਡ ਨੂੰ ਰੀਕਾਲ ਕੀਤਾ, ਸਾਰੇ ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹਿਆ।
ਹਾਂ
ਫਿਰ ਜਾ ਕੇ ਜਦੋਂ ਮੈਂ ਉਸ ਸਵਾਲ ਦਾ ਆਨਸਰ ਦਿੱਤਾ, ਫਿਰ ਵੀ ਸਰ ਹੁਣਾਂ ਨੇ ਵੀ ਜਲਦੀ ਆਨਸਰ ਨਹੀਂ ਦਿੱਤਾ।
ਅੱਛਾ।
ਮੇਰੀ ਵਾਈਫ ਨੂੰ ਨੀਚੇ ਬੁਲਾ ਲਿਆ। ਮੈਂ ਕਿਹਾ ਕਿਉਂ ਸਰ ਡਰਾਈ ਜਾਂਦੇ ਹੋ ਤੁਸੀਂ? ਵਾਈਫ ਨੂੰ ਵੀ ਨੀਚੇ ਬੁਲਾ ਲਿਆ ਤੇ ਵਾਈਫ ਵੀ ਕੋਲ ਖੜੇ ਆ। ਤੇ ਫਿਰ ਜਦੋਂ ਸਰ ਨੇ ਉਹਨਾਂ ਨੇ ਕਿਹਾ ਸਹੀ ਜਵਾਬ, ਫਿਰ ਇਮੋਸ਼ਨਲੀ ਇੰਨਾ ਕਿ ਅਸੀਂ ਦੂਸਰੇ ਨਾਲ ਅਟੈਚ ਹੋ ਗਏ ਹਨਾ, ਅਸੀਂ ਇੱਕ ਦੂਸਰੇ ਨੂੰ ਹੱਗ ਕੀਤਾ ਕਿ ਨਹੀਂ ਸਾਡੇ ਸੁਪਨੇ ਪੂਰੇ ਹੋ ਗਏ। ਮੇਰਾ ਸੁਪਨਾ ਤਾਂ ਸੀ ਜਾਣਾ ਚਾਹਣਾ, ਮੇਰੀ ਵਾਈਫ ਦਾ ਵੀ ਸੁਪਨਾ ਸੀ ਕਿ ਨਹੀਂ ਤੁਸੀਂ ਆਪਣੇ ਸੁਪਨੇ ਲਈ ਜੀਓ, ਮੈਂ ਤੁਹਾਡੇ ਨਾਲ ਖੜੀ ਹਾਂ। ਹਰ ਦਮ ਮੇਰੇ ਨਾਲ ਖੜੇ ਰਹੇ ਆ ਉਹ।
ਹਾਂ।
ਜਿੱਦਾਂ ਦਾ ਵੀ ਮੈਂ ਕਹਿ ਸਕਦਾ ਕਿ ਜਿੱਦਾਂ ਦਾ ਵੀ ਸਮਾਂ ਸੀ, ਚੰਗਾ ਸੀ ਬੁਰਾ ਸੀ, ਕਿਸੇ ਟਾਈਮ ਚੰਗਾ ਕੰਮ ਮਿਲਿਆ ਤੇ ਪੈਸੇ ਵੀ ਚੰਗੇ ਮਿਲ ਗਏ, ਕਿਸੇ ਟਾਈਮ ਵਿਹਲੇ ਰਹੇ ਆ ਤੇ ਘਰ ਦੇ ਵਿੱਚ ਫਿਰ ਔਕੜਾਂ ਵੀ ਆਈਆਂ, ਉਹ ਹਰ ਵੇਲੇ ਮੇਰੇ ਨਾਲ ਖੜੇ।
ਦਾ ਬਹੁਤ ਵੱਡਾ ਜਦੋਂ ਫਿਰ ਤੁਸੀਂ ਪੰਜਾਹ ਲੱਖ ਜਿੱਤ ਲਿਆ, ਜਦੋਂ ਇੱਕ ਕਰੋੜ ਦਾ ਸਵਾਲ ਆ ਗਿਆ ਮੈਂ ਉਹ ਜਾਣਨਾ ਚਾਹੁੰਦਾ ਕਿ ਇੱਕ ਤਾਂ ਸਵਾਲ ਕੀ ਸੀਗਾ, ਫਿਰ ਉਹਦੇ 'ਚ ਕੀ ਕੋਈ ਕਨਫਿਊਜ਼ਨ ਸੀਗੀ?
ਬਹੁਤ ਵੱਡਾ ਹੱਥ ਹੈ ਜੀ ਉਹਨਾਂ ਦਾ। ਜੀ,
ਕਈ ਵਾਰੀ ਇਉਂ ਵੀ ਹੁੰਦਾ ਕਿ ਯਾਰ ਬੜੀ ਮੁਸ਼ਕਲ ਦੇ ਨਾਲ ਇੱਥੇ ਪਹੁੰਚੇ ਹਾਂ, ਜੇ ਗਲਤ ਹੋ ਗਿਆ ਤਾਂ ਕਈ ਵਾਰੀ ਐਵੇਂ ਵੀ ਹੁੰਦਾ ਬੰਦੇ ਨੂੰ ਆਉਂਦਾ ਵੀ ਹੁੰਦਾ ਗੈਸ ਬੰਦੇ ਦਾ ਸਹੀ ਹੁੰਦਾ, ਜਦੋਂ ਬਾਅਦ ਚ ਪਤਾ ਲੱਗਦਾ ਉਦੋਂ ਬੰਦਾ ਕਹਿੰਦਾ ਕਿ ਸ਼ਾਇਦ ਹੋਰ ਖੇਡ ਲੈਂਦੇ।
ਜੀ ਜੀ। ਉਹ ਸਰ ਇੱਕ ਨਾ ਜਾਰਜ ਐਵਰੈਸਟ ਨਾਂ ਦੇ ਵਿਅਕਤੀ ਹੋਏ ਆ, ਜਿਨ੍ਹਾਂ ਦੇ ਨਾਂ ਤੇ ਮਾਊਂਟ ਐਵਰੈਸਟ ਦਾ ਨਾਮ ਪਿਆ ਹੋਇਆ ਹੈ। ਉਹਨਾਂ ਨਾਲ ਰਿਲੇਟ ਕਰਦਾ ਇੱਕ ਸਵਾਲ ਸੀ ਕਿ ਉਹਨਾਂ ਨੇ ਕਿੱਥੇ ਦੀ ਪਹਿਲਾਂ ਖੇਤਰਫਲ ਦੀ ਗਣਨਾ ਕੀਤੀ ਹੈ, ਇੱਕ ਆਈਲੈਂਡ ਹੈ, ਦੀਪ ਹੈ, ਉਹ ਕਿੱਥੇ ਕਿਹੜਾ ਦੀਪ ਹੈ?
ਹਾਂ।
ਹੁਣ ਉਹਨਾਂ ਦੇ ਦੇ ਵਿੱਚ ਜੋ ਆਪਸ਼ਨ ਸੀਗੇ ਮੈਨੂੰ ਉਹਨਾਂ ਦੇ ਬਾਰੇ ਪਤਾ ਨਹੀਂ ਸੀ, ਮੈਂ ਤੁੱਕਾ ਲਗਾ ਰਿਹਾ ਸੀ ਜਮੈਕਾ ਜਾਵਾ, ਜਮੈਕਾ ਜਾਵਾ। ਫਿਰ ਸਰ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਸਮਝਾਇਆ, ਅਗਰ ਤਾਂ ਆਉਂਦਾ ਖੇਡਿਓ, ਅਗਰ ਨਹੀਂ ਆਉਂਦਾ ਤੇ ਨਾ ਖੇਡਿਓ, ਕਿਉਂਕਿ ਤੁਹਾਡੇ ਲਈ ਅਮਾਉਂਟ ਬਹੁਤ ਵੱਡਾ ਹੈ, ਇੱਥੇ ਆਣ ਕੇ ਰਿਸਕ ਨਾ ਲਿਓ।
ਹਾਂ।
ਤੇ ਫਿਰ ਮੈਂ ਵੀ ਆਪਣੇ ਦਿਮਾਗ ਨੂੰ ਸਮਝਾਇਆ ਵੀ ਰਿਸਕ ਲੈਣਾ ਬਹੁਤ ਖਤਰਨਾਕ ਹੈ ਇੱਥੇ, ਠੀਕ ਹੈ। ਤੇ ਫਿਰ ਮੈਂ ਕੁਇਟ ਕਰ ਦਿੱਤਾ। ਸਰ ਵੀ ਇਸ ਡਿਸੀਜਨ ਤੋਂ ਕੱਚੇ ਕਹਿ ਲਓ ਵੀ ਬਹੁਤ ਖੁਸ਼ ਹੋਏ ਕਿ ਨਹੀਂ ਅੱਛਾ ਡਿਸੀਜਨ ਲਿਆ ਤੁਸੀਂ।
ਹੂੰ।
ਅਮਿਤਾਭ ਬੱਚਨ ਹੋਣਾ ਦੇ ਨਾਲ ਕਿਵੇਂ ਦਾ ਰਹੀ ਤੁਹਾਡੀ ਟਿਊਨਿੰਗ ਉੱਥੇ?
ਅਮਿਤਾਭ ਬੱਚਨ ਸਰ, ਜਦੋਂ ਫਸਟ ਟਾਈਮ ਉਹਨਾਂ ਨੂੰ ਦੇਖਿਆ ਨਾ, ਉਹ ਦੌੜ ਕੇ ਆਏ, ਸਾਨੂੰ ਬਿਠਾ ਲਿਆ ਸੀਗਾ ਸਾਰਿਆਂ ਨੂੰ। ਜਦੋਂ ਉਹ ਦੌੜ ਕੇ ਆਉਂਦੇ ਨਾ ਸਰ, ਪੂਰੀ ਆਡੀਅੰਸ ਚਿੱਲਾਉਣ ਡਈ ਆ, ਅਸੀਂ ਵੀ ਖੜ੍ਹੇ ਹੋ ਕੇ ਰੌਲਾ ਪਾਉਣ ਡਏ ਆ।
ਹਾਂ। ਹਾਂ। ਹੂੰ।
ਸਰ ਸਾਨੂੰ ਕਹੀ ਵੀ ਜਾਂਦੇ ਆ, ਬਹਿ ਜਾਓ, ਬਹਿ ਜਾਓ, ਬੈਠ ਜਾਓ, ਬੈਠ ਜਾਓ, ਅਸੀਂ ਬੈਠਣ ਹੀ ਨਹੀਂ ਡਏ ਕਿਉਂਕਿ ਉਹਨਾਂ ਦਾ ਔਰਾ ਹੀ ਇੰਨਾ ਵੱਡਾ ਹੈ।
ਹਾਂ।
ਸਰ ਉਹਨਾਂ ਨੇ ਕੋਲ ਆਣ ਕੇ ਫਿਰ ਥੋੜ੍ਹੀ ਭਾਰੀ ਜਿਹੀ ਆਵਾਜ਼ 'ਚ ਕਿਹਾ, ਬੈਠ ਜਾਈਏ, ਬੈਠ ਜਾਈਏ।
ਅੱਛਾ।
ਫਿਰ ਡਰ ਜਿਹਾ ਲੱਗਾ, ਨਹੀਂ ਯਾਰ ਬੈਠ ਜਾਓ, ਸਰ ਕੋਲ ਆ ਗਏ ਨੇ। ਫਿਰ ਉੱਥੇ ਬੈਠੇ, ਫਿਰ ਜਦੋਂ ਸਿਲੈਕਸ਼ਨ ਹੋਇਆ, ਸਰ ਉਹਨਾਂ ਨੇ ਇੰਨਾ ਕੁ ਰਿਲੈਕਸ ਕਰ ਦਿੱਤਾ, ਇੰਨਾ ਕੁ ਸਾਨੂੰ ਸ਼ਾਂਤ ਕਰ ਦਿੱਤਾ ਕਿ ਤੁਹਾਨੂੰ ਉਹ ਅਹਿਸਾਸ ਹੀ ਨਹੀਂ ਹੋਣ ਦਿੰਦੇ ਕਿ ਮੈਂ ਐਡਾ ਵੱਡਾ ਕਲਾਕਾਰ ਹਾਂ।
ਹਾਂ। ਹਾਂ। ਹਾਂ।
ਠੀਕ ਹੈ ਜੀ, ਤੁਸੀਂ ਕਿੱਥੋਂ ਆਏ ਆ, ਬਿਲਕੁਲ ਨੋਰਮਲ ਕਰ ਦਿੰਦੇ ਆ ਤੁਹਾਨੂੰ, ਬਿਲਕੁਲ ਸ਼ਾਂਤ ਕਰਕੇ ਫਿਰ ਉਹ K B C ਦੀ ਗੇਮ ਨੂੰ ਖੇਡਦੇ ਆ।
ਹੂੰ। ਹੂੰ।
ਬਹੁਤ ਹੀ ਅੱਛੇ ਇਨਸਾਨ ਨੇ, ਬਹੁਤ ਹੀ ਵਧੀਆ ਇਨਸਾਨ ਨੇ।
ਹੂੰ। ਅਮਿਤਾਭ ਬੱਚਨ ਹੋਣਾ ਨੇ ਵੀ ਤੁਹਾਡੀ ਸਟੋਰੀ ਸੁਣੀ ਕਿ ਤੁਸੀਂ ਪਲੱਸ ਟੂ ਪਾਸ ਹੋ ਔਰ ਕਾਰਪੈਂਟਰ ਦਾ ਕੰਮ ਕਰਦੇ ਹੋ, ਉਹਨਾਂ ਨੇ ਵੀ ਹੈਰਾਨੀ ਪ੍ਰਗਟਾਈ ਉਹਨਾਂ ਨੇ?
ਜੀ ਬਿਲਕੁਲ ਬਿਲਕੁਲ ਸਰ, ਉਹਨਾਂ ਨੇ ਵੀ, ਉਹ ਬੜੇ ਹੈਰਾਨ ਹੋਏ ਕਿ ਕਾਰਪੈਂਟਰ ਇੱਥੇ ਤੱਕ ਕਿੱਦਾਂ ਪਹੁੰਚ ਗਿਆ।
ਹਾਂ।
ਪਰ ਉਹਨਾਂ ਨੇ ਬਾਈਟ ਵੀ ਹੈ ਜੀ ਉਹਦੇ ਵਿੱਚ, ਐਪੀਸੋਡ ਦੇ ਵਿੱਚ ਸਰ ਹੁਣੀ ਕਹਿੰਦੇ ਵੀ ਹੈ ਕਿ ਜਦੋਂ ਤੁਹਾਡੇ ਵਰਗੇ ਲੋਕ ਉੱਠ ਕੇ ਆਉਂਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਉੱਠ ਕੇ ਆਉਂਦੇ ਹੋ।
ਹਾਂ। ਹੂੰ।
ਇੱਕ ਕਾਰਪੈਂਟਰ ਬੰਦਾ ਇੱਕ ਸੁਪਨੇ ਆਪਣੇ ਲੈ ਕੇ ਜੀ ਰਿਹਾ ਸੀ ਕਿ ਮੈਂ K B C ਦੇ ਵਿੱਚ ਜਾਣਾ। ਉਹਨਾਂ ਨੇ ਆਪਣਾ ਇੱਕ ਸੁਪਨਾ ਦੇਖਿਆ, ਸੁਪਨਾ ਦੇਖਦੇ ਦੇਖਦੇ ਜਦੋਂ ਉਹਨਾਂ ਦਾ ਸੁਪਨਾ ਪੂਰਾ ਹੋਇਆ ਤੇ ਸਰ ਹੁਣੀ ਵੀ ਕਹਿੰਦੇ ਮੈਨੂੰ ਬੜਾ ਪ੍ਰਾਊਡ ਹੁੰਦਾ ਹੈ।
ਹਾਂ। ਹਾਂ।
ਮੈਂ ਤੁਹਾਡੀ ਗੱਲ ਘਰ ਤਾਂ ਕਰਦਾ ਹੀ ਹਾਂ, ਮੈਂ ਬਾਹਰ ਜਾ ਕੇ ਵੀ ਗੱਲ ਕਰਦਾ ਹਾਂ ਕਿ ਇੱਕ ਮੁੰਡਾ ਆਪਣੇ ਕੰਮ ਦੇ ਵਿੱਚੋਂ ਟਾਈਮ ਕੱਢ ਕੇ ਪੜ੍ਹਾਈ ਨੂੰ ਟਾਈਮ ਦੇਣ ਲੱਗ ਪਿਆ ਤੇ ਪੜ੍ਹਾਈ ਨੂੰ ਟਾਈਮ ਦਿੰਦਾ ਦਿੰਦਾ ਅੱਜ ਉਹ ਹੌਟ ਸੀਟ ਤੱਕ ਪਹੁੰਚ ਚੁੱਕਾ ਹੈ।
ਹਾਂ।
ਬੜਾ ਪ੍ਰੇਜ਼ ਕੀਤਾ ਸਰ ਉਹਨਾਂ ਨੇ ਬਹੁਤ।
ਹਾਂ। ਹੂੰ। ਜਿਵੇਂ ਹੁਣ ਤਾਂ ਪੰਜਾਹ ਲੱਖ ਜਿੱਤ ਲਏ, ਡਿਸਾਈਡ ਕਰਕੇ ਗਏ ਸੀਗੇ ਕਿ ਜਿਹੜਾ ਅਮਾਊਂਟ ਅਸੀਂ ਜਿੱਤਿਆ ਉਹਦਾ ਕੀ ਕਰਨਾ ਹੈ?
ਜੀ
ਜਦੋਂ ਫਿਰ ਪੰਜਾਹ ਲੱਖ, ਜਿਵੇਂ ਤੁਸੀਂ ਕਿਹਾ ਕਿ ਮੈਂ ਤਾਂ ਪੱਚੀ ਲੱਖ ਤੱਕ ਸੋਚਦਾ ਸੀਗਾ, ਜਦੋਂ ਪੰਜਾਹ ਆ ਗਏ, ਫਿਰ ਲਾਈਫ ਪਾਰਟਨਰ ਦੇ ਨਾਲ ਹੀ ਬੰਦਾ ਡਿਸਕਸ ਕਰਦਾ ਕਿ ਇਹਦਾ ਪੈਸੇ ਦਾ ਅਸੀਂ ਕੀ ਕਰਾਂਗੇ, ਜਾਂ ਲਾਈਫ ਪਾਰਟਨਰ ਦੇ ਲਈ ਬੰਦੇ ਨੇ ਬਹੁਤ ਕੁਝ ਸੋਚਿਆ ਹੁੰਦਾ।
ਜੀ ਜੀ
ਕੀ ਡਿਸਾਈਡ ਕੀਤਾ ਫਿਰ ਤੁਸੀਂ ਬਾਅਦ ਚ?
ਜੀ ਜੀ ਇਹ ਮੇਰੀ ਬੱਚਨ ਸਰ ਨਾਲ ਵੀ ਗੱਲ ਹੋਈ। ਬੱਚਨ ਸਰ ਨੂੰ ਮੈਂ ਦੱਸਿਆ ਵੀ ਜਦੋਂ ਪੰਜ ਲੱਖ ਹੋ ਗਿਆ ਸੀਗਾ ਤੇ ਹੂਟਰ ਹੋ ਗਿਆ ਸੀ, ਤੇ ਵਾਈਫ ਨੇ ਮੇਰੀ ਨੇ ਹੋਟਲ ਦੇ ਵਿੱਚ ਅਸੀਂ ਗੱਲ ਕਰ ਰਹੇ ਸੀ ਵੀ ਬੱਚਿਆਂ ਲਈ ਤਾਂ ਚਲੋ ਹੁਣ ਸਾਰਾ ਕੁਝ ਹੋ ਗਿਆ ਹੈ, ਉਹਨਾਂ ਦੀ ਸਟੱਡੀ ਦਾ ਵੀ ਹੋ ਗਿਆ, ਠੀਕ ਹੈ, ਸਟੱਡੀ ਕਰਵਾਵਾਂਗੇ ਉਹਨਾਂ ਦੀ ਅੱਛੀ, ਤੇ ਆਪਣੇ ਬਾਰੇ ਹਾਲੇ ਕੁਝ ਨਹੀਂ ਹੋਇਆ।
ਹਾਂ। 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 ਹਾਂ।
ਵਾਈਫ ਨੇ ਮੇਰੀ ਨੇ ਇਹ ਸਵਾਲ ਵੀ ਪੁੱਟ ਕੀਤਾ ਸੀ ਕਿ ਆਪਣੇ ਬਾਰੇ ਕੀ ਹੁਣ, ਤੇ ਫਿਰ ਇਹੀ ਸੋਚ ਕੇ ਚੱਲੇ ਸੀ ਵੀ ਪੱਚੀ ਲੱਖ ਤੱਕ ਕਿਸੇ ਤਰੀਕੇ ਨਾਲ ਪਹੁੰਚ ਜਾਈਏ, ਫਿਰ ਆਪਣੇ ਬਾਰੇ ਵੀ ਕੁਝ ਹੋ ਸਕਦਾ ਹੈ, ਆਪਣੀ ਲਾਈਫ ਲਈ ਵੀ ਕੁਝ ਹੋ ਸਕਦਾ ਹੈ, ਜੋ ਵੀ ਵਾਈਫ ਦੇ ਸੁਪਨੇ ਅਧੂਰੇ ਰਹਿ ਗਏ ਆ ਉਹ ਪੂਰੇ ਕਰ ਸਕਦੇ ਹਾਂ।
ਹਾਂ। ਹਾਂ।
ਤੇ ਪੱਚੀ ਲੱਖ ਤੱਕ ਫਿਰ ਹੋ ਗਿਆ ਸੀਗਾ ਸਰ।
ਹਾਂ।
ਫਿਰ ਤਾਂ ਵਾਹਿਗੁਰੂ ਦੀ ਕਿਰਪਾ ਹੋਈ, ਪੰਜਾਹ ਲੱਖ ਦਾ ਸਵਾਲ ਬਿਨਾਂ ਲਾਈਫ ਲਾਈਨ ਤੋਂ ਹੱਲ ਹੋ ਗਿਆ ਜੀ।
ਹੂੰ। ਅੱਛਾ, ਮੈਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਵਾਈਫ ਨੂੰ ਇੱਕ ਵਾਰੀ ਗੋਲਡ ਸੈੱਟ ਵੀ ਜਿਹੜਾ ਨਕਲੀ ਦਿੱਤਾ ਸੀਗਾ ਸ਼ਾਇਦ।
ਜੀ। ਨਹੀਂ ਸਰ, ਨਕਲੀ ਨਹੀਂ ਦਿੱਤਾ ਸੀ।
ਹਾਂ।
ਐਕਚੁਅਲੀ ਕੀ ਹੋਇਆ ਸੀਗਾ, ਮੈਰਿਜ ਤੋਂ ਬਾਅਦ ਨਾ ਸਾਡੇ ਇੱਕ ਕਹਿ ਲਓ ਰਿਵਾਜ ਹੁੰਦਾ ਹੈ ਵੀ ਤੁਸੀਂ ਗੋਲਡ ਪਹਿਨਾਉਣਾ ਹੈ, ਠੀਕ ਹੈ।
ਹਾਂ। ਅੱਛਾ।
ਮੇਰੀ ਬੀਵੀ ਨੂੰ ਪਤਾ ਸੀਗਾ, ਮੇਰੀ ਵਾਈਫ ਨੂੰ ਪਤਾ ਸੀਗਾ ਵੀ ਠੀਕ ਹੈ, ਹੱਥ ਕਾਰਪੈਂਟਰ ਦੇ ਹਾਲਾਤ ਉਦੋਂ ਨਹੀਂ ਸੀ ਸਟਰੋਂਗ ਸਰ, ਉਦੋਂ ਮੈਂ ਆਪਣਾ ਵੀ ਕੰਮ ਸਟਾਰਟ ਨਹੀਂ ਸੀ ਕੀਤਾ ਕਰਨਾ, ਠੀਕ ਹੈ।
ਹਾਂ। ਅੱਛਾ।
ਜਿੱਦਾਂ ਕਿੱਦਾਂ ਕਰਕੇ ਮੇਰੇ ਬ੍ਰਦਰ ਨੇ ਹੈਲਪ ਕਰਕੇ ਅਸੀਂ ਮੈਰਿਜ ਆਪਣੀ ਕੀਤੀ ਸੀ, ਤੇ ਆਉਂਦਿਆਂ ਨੇ ਹੀ ਉਹਨਾਂ ਨੇ ਮੇਰਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਸੀਗਾ।
ਹਾਂ।
ਉਹ ਕਹਿੰਦੇ ਜੇ ਤੁਸੀਂ ਨਹੀਂ ਵੀ ਪਾ ਸਕਦੇ ਗੋਲਡ ਦੀ, ਕੋਈ ਗੱਲ ਨਹੀਂ, ਤੁਸੀਂ ਡੁਪਲੀਕੇਟ ਲੈ ਆਓ,
ਹਾਂ।
ਹਾਂ।
ਕੀ ਇਸ਼ੂ ਆ, ਮੈਨੂੰ ਉਹ ਵੀ ਗੋਲਡ ਹੀ ਹੈ।
ਅੱਛਾ।
ਹਾਂਜੀ, ਮੈਂ ਡੁਪਲੀਕੇਟ ਲੈ ਕੇ ਨਹੀਂ ਦਿੱਤਾ ਸੀ।
ਅੱਛਾ।
ਵੈਸੇ ਉਹ ਕਹਿੰਦੇ ਸੀ, ਪਰ ਨਹੀਂ, ਉਹਨਾਂ ਨੂੰ ਗੋਲਡ ਦਿੱਤਾ ਸੀਗਾ, ਬਾਅਦ ਦੇ ਵਿੱਚ ਗੋਲਡ ਲੈ ਕੇ ਦਿੱਤਾ ਸੀਗਾ।
ਅੱਛਾ ਹੈ।
ਪਰ ਉਸ- ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਸਰ, ਉਹ ਪਹਿਲੇ ਦਿਨ ਤੋਂ ਹੀ ਮੇਰੇ ਨਾਲ ਖੜੇ ਹੋ ਗਏ ਕਿ ਨਹੀਂ, ਤੁਸੀਂ ਗੋਲਡ ਨਹੀਂ ਵੀ ਦੇ ਸਕਦੇ, ਕੋਈ ਗੱਲ ਨਹੀਂ, ਇਸ਼ੂ ਡੁਪਲੀਕੇਟ ਪਾ ਦਿਓ, ਮੈਂ ਉਹਦੇ ਨਾਲ ਵੀ ਸੰਤੁਸ਼ਟ ਹਾਂ।
ਹਾਂ। ਹਾਂ। ਅੱਛਾ। ਹਾਂ। ਹੂੰ।
ਉਹਨਾਂ ਨੇ ਇੱਥੋਂ ਤੱਕ ਸੋਚ ਰੱਖੀ।
ਵਾਕਈ ਜਦੋਂ ਪਾਰਟਨਰ ਇਹੋ ਜਿਹੀ ਗੱਲ ਕਹਦੇ, ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ।
ਸਰ, ਪਹਿਲੇ ਦਿਨ ਤੋਂ ਉਹ ਜੇ ਮੇਰੇ ਨਾਲ ਇਹ ਗੱਲ ਕਹਿ ਰਹੇ ਆ ਨਾ, ਫਿਰ ਹੋਰ ਬੰਦੇ ਨੂੰ ਕੀ ਚਾਹੀਦਾ ਸਰ?
ਹਾਂ।
ਪੈਸੇ ਆਉਣੀ ਜਾਣੀ ਆ, ਸਭ ਤੋਂ ਵੱਡੀ ਦੌਲਤ ਮੇਰੀ ਪਰਿਵਾਰ ਹੈ ਜੀ।
ਹਾਂ।
ਪੈਸਾ ਆਉਣਾ ਜਾਣਾ ਹੈ, ਠੀਕ ਹੈ, ਹੱਥ ਦੀ ਮੈਲ ਹੈ, ਅੱਜ ਹੈ ਕੱਲ੍ਹ ਨੂੰ ਨਹੀਂ ਹੈ, ਠੀਕ ਹੈ।
ਹੂੰ।
ਵਾਹਿਗੁਰੂ ਨੇ ਤੰਦਰੁਸਤੀ ਬਖਸ਼ੇ, ਮਿਹਨਤਾਂ ਕਰਦੇ ਰਵਾਂਗੇ, ਠੀਕ ਹੈ, ਪੈਸੇ ਤਾਂ ਕਮਾ ਲੈਣੇ ਆ, ਪਰ ਜਿਹੜਾ ਮੇਰੇ ਪਰਿਵਾਰ ਹੈ ਨਾ, ਮੇਰਾ ਸਭ ਤੋਂ ਵੱਡੀ ਦੌਲਤ ਉਹ ਹੈ।
ਹਾਂ। ਹਾਂ, ਹੁਣ ਜਿਵੇਂ ਤੁਸੀਂ ਪੰਜਾਹ ਲੱਖ ਜਿੱਤ ਲਿਆ, ਹੁਣ ਅੱਗੇ ਤੁਹਾਡਾ ਕੀ ਪਲਾਨ ਆ?
ਹਾਂਜੀ।
ਤੁਹਾਡੇ ਕੋਲ ਬਹੁਤ ਸਾਰੇ ਲੋਕ ਵਧਾਈਆਂ ਦੇਣ ਵੀ ਆਉਂਦੇ ਹੋਣਗੇ, ਜਿਹੜੇ ਕਹਿੰਦੇ ਹੋਣਗੇ ਕਿ ਛੱਡ ਸ਼ਿੰਦਰ, ਹੁਣ ਕੰਮ ਛੱਡ ਦੇ ਤੂੰ ਕਾਰਪੈਂਟਰ ਦਾ, ਹੁਣ ਤਾਂ ਤੇਰੇ ਕੋਲ ਪੈਸੇ ਆ ਗਏ ਬਹੁਤ ਸਾਰੇ।
ਹਾਂਜੀ। ਹਾਂਜੀ।
ਹੁਣ ਤੁਸੀਂ ਇਹ ਕੰਮ ਜਾਰੀ ਰੱਖੋਗੇ ਕਿ ਜਾਂ ਫਿਰ ਅੱਗੇ ਤੁਸੀਂ ਕੋਈ ਨਵਾਂ ਪਲਾਨ ਕੀਤਾ?
ਹਾਂਜੀ। ਨਹੀਂ ਨਹੀਂ ਸਰ, ਮੈਂ ਕਾਰਪੈਂਟਰ ਹੀ ਹਾਂ ਜੀ, ਹੁਣ ਵੀ ਕੰਟਰ ਕਾਰਪੈਂਟਰ ਹੈ, ਅੱਗੇ ਵੀ ਕਾਰਪੈਂਟਰ ਹੀ ਰਹੂੰਗਾ।
ਹਾਂ। ਹਾਂ।
ਕੋਸ਼ਿਸ਼ ਮੇਰੀ ਇਹ ਹੈ ਕਿ ਮੈਂ ਕਾਰਪੈਂਟਰ ਦੇ ਕੰਮ ਨੂੰ ਥੋੜ੍ਹਾ ਜਿਹਾ ਵੱਡਾ ਕਰਾਂ, ਆਪਣੀ ਇੱਕ ਸ਼ੋਪ ਲਾਉਣ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ, ਜਿਹਦੇ ਵਿੱਚ ਕੰਮ ਨੂੰ ਥੋੜ੍ਹਾ ਜਿਹਾ ਵੱਡਾ ਕੀਤਾ ਜਾਵੇ।
ਠੀਕ ਹੈ। ਹਾਂ।
ਕਾਰਪੈਂਟਰ ਦੇ ਕੰਮ ਨੂੰ ਥੋੜ੍ਹਾ ਜਿਹਾ ਵੱਡਾ ਕਰਾਂਗੇ, ਠੀਕ ਹੈ ਜੀ, ਜਿਸ ਦੇ ਨਾਲ ਥੋੜ੍ਹੀ ਜਿਹੀ ਇਨਕਮ ਵਧੇਗੀ, ਇਨਕਮ ਵਧੇਗੀ ਤਾਂ ਚਲੋ ਜੋ ਮੇਰੀ ਫੈਮਿਲੀ ਦਾ ਸਰਕਲ ਹੈ ਉਹ ਚੱਲਦਾ ਰਹੇਗਾ।
ਹਾਂ।
ਹਾਂਜੀ।
ਹਾਂ, ਜਿਵੇਂ ਤੁਸੀਂ ਦੱਸਦੇ ਕਿ ਕਿਸੇ ਦਾ ਕੰਮ ਫੜਿਆ, ਉਹ ਵੀ ਪੁੱਛਣ ਲੱਗ ਗਏ ਹੁਣ ਕਿ ਆਓਗੇ।
ਹਾਂਜੀ, ਬਿਲਕੁਲ ਜੀ। ਹਲੇ ਡੋਰਸ ਕਿਸੇ ਦੇ ਬਣਨ ਵਾਲੇ ਜੇ, ਦਰਵਾਜ਼ੇ ਬਣਾਉਣ ਵਾਲੇ ਪਏ ਆ, ਹੁਣ ਤਾਂ ਉਹ ਫੋਨ ਕਰਦੇ ਕਦੋਂ ਆਉਣਾ। ਮੈਂ ਉਹਨਾਂ ਨੂੰ ਦੱਸਿਆ ਸਰ ਜੀ ਹੁਣ ਤਾਂ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ। ਉਹ ਵੀ ਕਹਿੰਦੇ ਨਹੀਂ, ਉਹ ਬਹੁਤ ਖੁਸ਼ ਆ, ਕਹਿੰਦੇ ਤੁਸੀਂ ਬਹੁਤ ਵੱਡਾ ਇੱਕ ਨਾਮ ਕਰਕੇ ਆਏ ਹੋ।
ਹਾਂ।
ਮੈਨੂੰ ਨਹੀਂ ਪਤਾ ਸੀ ਸਰ, ਮੇਰਾ ਸੁਪਨਾ ਸੀ, ਇਹ ਮੇਰਾ ਸੁਪਨਾ ਸੀ ਕਿ ਮੈਂ K B C ਦੇ ਵਿੱਚ ਜਾਣਾ, ਪਰ ਮੇਰੇ ਆਸੇ-ਪਾਸੇ ਦੇ ਲੋਕਾਂ ਨੇ ਮੈਨੂੰ ਇੰਨੀ ਕੁ ਵਡਿਆਈ ਕੀਤੀ ਹੈ, ਮੈਂ ਉਹਨਾਂ ਦਾ ਜਿੰਨਾ ਸ਼ੁਕਰਾਨਾ ਕਰਾਂ ਬਹੁਤ ਘੱਟ ਹੈ।
ਹਾਂ। ਹਾਂ। ਹਾਂ।
ਬਹੁਤ ਉਹਨਾਂ ਨੇ ਮਤਲਬ ਜੋ ਵੀ ਮੇਰਾ ਨਾਮ ਫੈਲਿਆ ਹੈ ਉਹ ਉਹਨਾਂ ਦੀ ਵਜ੍ਹਾ ਕਰਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਖੁਸ਼ੀ ਪ੍ਰਗਟਾਈ ਮੇਰੇ ਜਿੱਤਣ ਦੇ ਉੱਤੇ।
ਹੂੰ।
ਜੀ।
ਬਹੁਤ ਸਾਰੇ ਲੋਕ ਇੰਸਪਾਇਰ ਵੀ ਕਰਦੇ ਹੁੰਦੇ ਨੇ, ਜਿਵੇਂ ਤੁਸੀਂ ਉੱਥੋਂ ਹੋ ਕੇ ਆਏ, K B C ਦੇ ਵਿੱਚ ਜਾਣਾ, ਪੰਜਾਹ ਲੱਖ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਤੁਸੀਂ ਬੇਸ਼ੱਕ ਪਲੱਸ ਟੂ ਪੜ੍ਹੇ ਹੋ, ਜਿੰਨੀ ਐਜੂਕੇਸ਼ਨ ਤੁਸੀਂ ਬਾਅਦ ਵਿੱਚ ਲਈ ਹੈ, ਜਿੰਨਾ ਤੁਸੀਂ ਪੜ੍ਹੇ ਹੋ, ਉਸ ਤੋਂ ਬਾਅਦ ਓਪਰਚੁਨਿਟੀਜ਼ ਵੀ ਤੁਹਾਡੇ ਅੱਗੇ ਆ ਰਹੀਆਂ ਨੇ ਕੋਈ ਹੋਰ?
ਜੀ ਜੀ ਸਰ, ਹਾਲੇ ਤਾਂ ਜਿੱਦਾਂ ਕੱਲ੍ਹ ਵੀ ਥੋੜ੍ਹੇ ਦਿਨ ਹੀ ਹੋਏ ਆ, ਹਾਲੇ ਤਾਂ ਆਉਣੀ ਜਾਣੀ ਵਧੀ ਹੋਈ ਹੈ, ਸਾਰੇ ਜਣੇ ਘਰ ਵਧਾਈਆਂ ਦੇਣ ਆ ਰਹੇ ਨੇ, ਠੀਕ ਹੈ ਜੀ।
ਹਾਂ। ਹੂੰ।
ਕੋਸ਼ਿਸ਼ ਹੈ ਕਿ ਅੱਗੇ ਜਿਹੜਾ ਮੈਂ ਕੋਈ ਆਪਣਾ YouTube channel ਬਣਾਵਾਂ, ਜਿੰਨੀ ਐਜੂਕੇਸ਼ਨ ਮੈਂ ਹਾਸਲ ਕੀਤੀ ਹੈ, ਜਿੰਨਾ ਮੇਰੇ ਕੋਲ ਗਿਆਨ ਹੈ, ਮੈਂ ਕਿਸੇ ਹੋਰ ਨੂੰ ਵੰਡ ਸਕਾਂ, ਕੋਈ ਹੋਰ ਸਾਡੇ ਪੰਜਾਬ ਦੇ ਵਿੱਚੋਂ ਸਾਡਾ ਨਾਂ ਰੋ- ਰੌਸ਼ਨ ਕਰ ਦੇਵੇ, ਇਹੀ ਮੇਰੀ ਕੋਸ਼ਿਸ਼ ਹੈ ਜੀ।
ਠੀਕ ਹੈ। ਹਾਂ। ਹਾਂ। ਤੁਹਾਡੀ ਸਟੋਰੀ ਦੇਖ ਕੇ ਬਹੁਤ ਸਾਰੇ ਲੋਕ ਇੰਸਪਾਇਰ ਵੀ ਹੋਣਗੇ ਔਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਵੀ ਹੁੰਦਾ ਹੈ, ਖਾਸ ਤੌਰ ਤੇ ਮਾਪਿਆਂ ਦੇ ਵਿੱਚ ਵੀ, ਕਿ ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਇਸ ਪਾਸੇ ਲਾ ਸਕੀਏ ਜਾਂ ਜਿਹੜੇ ਬੱਚੇ ਤਿਆਰੀ ਕਰਨਾ ਚਾਹੁੰਦੇ ਨੇ ਕਿ ਅਸੀਂ K B C ਦੇ ਵਿੱਚ ਜਾਣਾ ਚਾਹੁੰਦੇ ਹਾਂ। ਬਹੁਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ K B C ਦੇ ਵਿੱਚ ਜਾਈਏ ਕਿਵੇਂ, ਕਿਵੇਂ ਅਪਲਾਈ ਕਰੀਏ, ਕਿੰਨਾ ਕੁ ਹਾਰਡ ਕੰਪੀਟੀਸ਼ਨ ਆ। ਜੇ ਥੋੜ੍ਹਾ ਜਿਹਾ ਤੁਸੀਂ ਇਹਨੂੰ ਐਲੈਬੋਰੇਟ ਕਰ ਦਿਓ।
ਦੇਖੋ, ਕੰਪੀਟੀਸ਼ਨ ਤਾਂ ਬਹੁਤ ਹੈ ਜੀ।
ਜੀ।
ਕੰਪੀਟੀਸ਼ਨ ਤੁਹਾਨੂੰ ਇਹ ਨਹੀਂ ਗਾ, ਕਿਸੇ ਵੀ ਫੀਲਡ 'ਚ ਚੱਲ ਜਾਓ ਸਰ, ਮੇਰੇ ਕਾਰਪੈਂਟਰ ਦੇ ਕੰਮ ਦੇ ਵਿੱਚ ਵੀ ਕੰਪੀਟੀਸ਼ਨ ਕੰਪੀਟੀਸ਼ਨ ਤੁਹਾਨੂੰ ਹਰ ਜਗ੍ਹਾ 'ਤੇ ਮਿਲੇਗਾ, ਪਰ ਜੇ ਤੁਸੀਂ ਆਪਣੇ ਸੁਪਨੇ ਦੇ ਪਿੱਛੇ ਲੱਗੇ ਰਹਿੰਦੇ ਹੋ, ਰੂਟੀਨ ਨਹੀਂ ਤੋੜਦੇ।
ਹਾਂ। ਹਾਂ। ਹਾਂ।
ਸਭ ਤੋਂ ਵੱਡੀ ਗੱਲ ਹੈ ਸਰ, ਆਪਣੀ ਰੂਟੀਨ ਨਹੀਂ ਤੋੜਨੀ। ਅਗਰ ਤੁਸੀਂ ਦੋ ਘੰਟੇ ਮੰਨਿਆ ਹੈ ਕਿ ਮੈਂ ਦੋ ਘੰਟੇ ਪੜ੍ਹਨਾ ਆ, ਤਾਂ ਤੁਸੀਂ ਦੋ ਘੰਟੇ ਪੜ੍ਹਨਾ ਹੀ ਹੈ।
ਹਾਂ। ਹੂੰ।
ਨੋ ਕੋਈ ਕਿੰਤੂ ਨਹੀਂ, ਕੋਈ ਪਰੰਤੂ ਨਹੀਂ। ਹੋ ਸਕਦਾ ਕਿਸੇ ਦਿਨ ਤੁਸੀਂ ਨਹੀਂ ਵੀ ਪੜ੍ਹ ਸਕੇ, ਠੀਕ ਹੈ।
ਹੂੰ। ਹਾਂ।
ਅਗਰ ਨਹੀਂ ਪੜ੍ਹ ਸਕੇ, ਦੂਸਰੇ ਦਿਨ ਉਸ ਨੂੰ ਕੰਟੀਨਿਊ ਕਰੋ।
ਹੂੰ। ਹੂੰ।
ਜਿੱਦਾਂ ਮੇਰਾ ਆਡੀਸ਼ਨ ਹੋਇਆ, ਮੇਰੀਆਂ ਦੋ ਕਲਾਸਿਸ ਮਿਸ ਹੋ ਗਈਆਂ। ਮੈਂ ਬੱਸ ਦੇ ਵਿੱਚ ਜਦੋਂ ਆਉਂਦਾ ਸੀ, ਮੈਂ ਉਦੋਂ ਕਲਾਸਾਂ ਲਈਆਂ ਆਪਣੀਆਂ।
ਅੱਛਾ।
ਹਾਂਜੀ, ਮੈਂ ਕਲਾਸਾਂ ਨਹੀਂ ਛੱਡੀਆਂ ਜੀ, ਮੈਂ ਲੈਂਦਾ ਸੀਗਾ ਕਲਾਸਾਂ।
ਠੀਕ ਹੈ।
ਇੱਕ ਨਸ਼ਾ ਹੋ ਗਿਆ ਸੀ ਪੜ੍ਹਾਈ ਦਾ ਕਿ ਨਹੀਂ ਪੜ੍ਹਨਾ ਹੈ ਤੇ ਪੜ੍ਹਨਾ ਹੀ ਹੈ ਜੀ।
ਹਾਂ। ਹਾਂ। ਹੂੰ।
ਫਿਰ ਉਹਨੂੰ ਜਿਹੜਾ ਵੀ ਕੋਈ ਤਿਆਰੀ ਕਰਨਾ ਚਾਹੁੰਦਾ K B C ਦੀ, ਠੀਕ ਹੈ ਜੀ, ਮੈਂ ਪੂਰਾ ਉਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹਾਂ।
ਹਾਂ।
ਮੈਂ ਵੀ ਚਾਹੁੰਦਾ ਹਾਂ ਕਿ ਸਾਡੇ ਬੱਚੇ, ਉਹਨਾਂ ਲਈ ਪਲੱਸ ਪੁਆਇੰਟ ਹੈ, ਅਗਰ ਐਜੂਕੇਸ਼ਨ ਲੈਣਗੇ, ਜ਼ਰੂਰੀ ਨਹੀਂ K B C ਦੇ ਵਿੱਚ, ਉਹ ਕਿਸੇ ਗਵਰਨਮੈਂਟ ਜੋਬ ਦੇ ਵਿੱਚ ਵੀ ਜਾ ਸਕਦੇ ਨੇ।
ਹੂੰ। ਹੂੰ। ਹਾਂ।
K B C ਤੁਹਾਡੀ ਬਹੁਤ ਹੈਲਪ ਕਰੇਗਾ ਇਹਦੇ ਵਿੱਚ, ਠੀਕ ਹੈ ਜੀ।
ਹੂੰ।
ਅਤੇ ਮੈਂ ਪੂਰੀ ਤਰ੍ਹਾਂ ਤਿਆਰ ਹੈ ਜੀ ਉਹਨਾਂ ਦੀ ਹੈਲਪ ਕਰਨ ਨੂੰ।
ਠੀਕ ਹੈ, ਇਹਦੇ ਕਦੋਂ ਆਡੀਸ਼ਨ ਹੁੰਦਾ, ਕਦੋਂ ਅਪਲਾਈ ਕਰ ਸਕਦਾ ਬੰਦਾ?
ਇਹਦੇ ਲਈ ਤੁਹਾਨੂੰ ਅਪ੍ਰੈਲ ਮੰਥ ਦੇ ਵਿੱਚ ਕਿਸੇ ਵੀ ਟਾਈਮ ਸੋਨੀ ਟੀਵੀ ਦੇ ਉੱਤੇ ਅਨਾਉਂਸ ਹੋ ਜਾਂਦਾ ਹੈ ਕਿ ਤੁਹਾਡਾ ਡੇਲੀ ਦਾ ਇੱਕ ਸਵਾਲ ਨੌ ਵਜੇ ਰਾਤ ਨੂੰ ਆਏਗਾ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਉਹ ਤੁਸੀਂ ਚੌਵੀ ਘੰਟੇ ਦੇ ਵਿੱਚ ਆਨਸਰ ਦੇਣਾ ਹੁੰਦਾ ਹੈ ਮੋਬਾਈਲ ਤੋਂ, ਠੀਕ ਹੈ ਜੀ।
ਠੀਕ ਹੈ।
ਐਸ ਐਮ ਐਸ ਰਾਹੀਂ ਦੇ ਸਕਦੇ ਆ ਮੋਬਾਈਲ ਦੇ ਵਿੱਚ, WhatsApp ਤੋਂ ਦੇ ਸਕਦੇ ਆ ਜਾਂ ਸੋਨੀ ਲਿਵ ਐਪ ਤੋਂ ਦੇ ਸਕਦੇ ਆ।
ਹੂੰ।
ਇਹ ਤਿੰਨ ਫੋਰਮੈਟ ਹੁੰਦੇ ਆ।
ਠੀਕ ਹੈ।
ਇਹਦੇ ਵਿੱਚ ਤੁਸੀਂ ਜਵਾਬ ਦੇਣਾ ਹੈ।
ਹੂੰ।
ਤੁਹਾਨੂੰ ਰੈਂਡਮਾਈਜ਼ਰ ਦੇ ਵਿੱਚ ਤੁਹਾਡਾ ਫੋਨ ਨੰਬਰ ਸਿਲੈਕਟ ਹੋਣਾ ਹੈ। ਫੋਨ ਨੰਬਰ ਜਦੋਂ ਤੁਹਾਡਾ ਸਰ ਸਿਲੈਕਟ ਹੁੰਦਾ ਹੈ, ਫਿਰ ਤੁਹਾਨੂੰ ਆਈ ਵੀ ਆਰ ਕਾਲ ਆਏਗੀ, ਜਿਹਦੇ ਵਿੱਚ ਦੋ ਸਵਾਲ ਤੁਹਾਨੂੰ ਪੁੱਛੇ ਜਾਣਗੇ।
ਠੀਕ ਹੈ।
ਆਈ ਵੀ ਆਰ ਕਾਲ ਦੋ ਸਵਾਲ ਤੁਹਾਨੂੰ ਪੁੱਟ ਕਰੇਗੀ, ਉਹਦੇ ਵਿੱਚ ਤੁਹਾਡੇ ਸਵਾਲ ਸਹੀ ਹੋਣੇ ਚਾਹੀਦੇ ਆ।
ਠੀਕ ਹੈ। ਠੀਕ ਹੈ।
ਅਗਰ ਤੁਹਾਡੇ ਸਵਾਲ ਸਹੀ ਹੁੰਦੇ ਆ, ਉਸ ਤੋਂ ਬਾਅਦ ਫਿਰ ਤੁਸੀਂ ਸ਼ਾਰਟ ਲਿਸਟ ਹੋਵੋਗੇ ਆਡੀਸ਼ਨ ਵਾਸਤੇ, ਗਰਾਊਂਡ ਆਡੀਸ਼ਨ ਲਈ।
ਠੀਕ ਹੈ।
ਉਹ ਉਹਨਾਂ ਦੇ ਵੈਨਿਊ ਹੈ, ਉਹ ਕਿੱਥੇ ਵੈਨਿਊ ਸਿਲੈਕਟ ਕਰਦੇ ਉਹ ਉਹਨਾਂ 'ਤੇ ਡਿਪੈਂਡ ਕਰਦਾ।
ਠੀਕ ਹੈ। ਹੂੰ।
ਤੁਹਾਨੂੰ ਉਸ ਵੈਨਿਊ 'ਤੇ ਜਾ ਕੇ ਆਪਣਾ ਜੀ ਕੇ ਟੈਸਟ ਦੇਣਾ ਪਏਗਾ, ਤੁਹਾਡਾ ਇੰਟਰਵਿਊ ਹੋਏਗਾ।
ਠੀਕ ਹੈ। ਹੂੰ।
ਉਸ ਤੋਂ ਅਗਰ ਜੇ ਪਾਸ ਹੁੰਦੇ ਆ, ਫਿਰ ਪਾਸ ਹੋਣ ਤੋਂ ਬਾਅਦ ਤੁਸੀਂ ਫਿਰ ਤੁਹਾਨੂੰ K B C ਉੱਥੇ ਬੁਲਾਉਂਦਾ ਹੈ ਜੀ ਮੁੰਬਈ ਖੇਡਣ ਵਾਸਤੇ ਬੱਚਨ ਸਰ ਦੇ ਨਾਲ।
ਹੂੰ। ਠੀਕ ਹੈ। ਠੀਕ ਹੈ।
ਇੰਨਾ ਟਫ ਨਹੀਂ ਜੇ ਕਹੀਏ ਵੀ ਬਹੁਤ ਨੋਰਮਲ ਹੈ ਅਤੇ ਬਹੁਤ ਜ਼ਿਆਦਾ ਟਫ ਹੈ।
ਹਾਂ। ਹੂੰ, ਜੇ ਤੁਸੀਂ ਮਿਹਨਤ ਕਰ ਰਹੇ ਹੋ ਤਾਂ ਮੈਨੂੰ ਲੱਗਦਾ ਕਿ
ਜੇ ਤੁਸੀਂ ਮਿਹਨਤ ਕਰਦੇ ਆ ਸਰ, ਕੁਛ ਵੀ ਇੰਪੋਸੀਬਲ ਨਹੀਂ।
ਹਾਂ।
ਅਸੀਂ ਇੱਕ ਕੀੜੀ ਤੋਂ ਵੀ ਸਿੱਖਿਆ ਲੈ ਸਕਦੇ ਹਾਂ ਵੀ ਕੀੜੀ ਜਦੋਂ ਆਪਣਾ ਖਾਣਾ ਲੈ ਕੇ ਜਾਂਦੀ, ਉਹ ਕਈ ਵਾਰੀ ਡਿੱਗਦੀ ਹੈ, ਫਿਰ ਉੱਠ ਕੇ ਆਪਣੀ ਮੰਜ਼ਿਲ ਵੱਲ ਵੱਧਦੀ ਹੈ, ਡਿੱਗਦੀ ਹੈ, ਫਿਰ ਮੰਜ਼ਿਲ ਵੱਲ ਵੱਧਦੀ ਹੈ।
ਹਾਂ। ਹਾਂ।
ਜੇ ਤੁਸੀਂ ਕਹਿ ਲਓ ਵੀ ਕਿਸੇ ਤੋਂ ਇੰਸਪੀਰੇਸ਼ਨ ਲੈਣੀ ਹੈ ਤਾਂ ਉਹ ਕੀੜੀ ਵੀ ਹੋ ਸਕਦੀ ਹੈ, ਮੈਂ ਵੀ ਹੋ ਸਕਦਾ ਜੀ।
ਹੂੰ, ਬਿਲਕੁਲ। ਹਾਂ, ਵਾਕਈ ਬੜੀ ਵੱਡੀ ਗੱਲ ਹੁੰਦੀ ਆ। ਹੁਣ ਪਿੰਡ ਦੇ ਵਿੱਚ ਕੀ ਮਾਹੌਲ ਹੈ ਤੁਹਾਡੇ?
ਪਿੰਡ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਸਾਰੇ ਲੋਕ ਖੁਸ਼ ਨੇ ਜੀ।
ਹਾਂ।
ਤੁਹਾਨੂੰ ਵੀ ਪਤਾ, ਤੁਹਾਡੇ ਆਉਣ ਤੋਂ ਪਹਿਲਾਂ ਵੀ ਦੋ ਜਣੇ ਹੋ ਕੇ ਗਏ, ਵਧਾਈਆਂ ਦੇਣ ਆਏ ਹੋਏ ਸੀਗੇ, ਠੀਕ ਹੈ ਜੀ।
ਹਾਂ, ਵਧਾਈਆਂ ਵਾਲਿਆਂ ਦਾ ਲੱਗਿਆ ਪਿੰਡ ਦਾ।
ਸਾਰੇ ਲੋਕ ਵਧਾਈਆਂ ਦੇਣ ਆ ਰਹੇ ਆ।
ਹਾਂ।
ਬਾਹਰ ਵੀ ਜਾਂਦਾ ਆ, ਲੋਕ ਰੁਕ ਰੁਕ ਕੇ ਇੰਨਾ ਮਤਲਬ ਕਹਿ ਲਓ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਕਿ ਤੂੰ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰ ਦਿੱਤਾ ਯਾਰ, ਕਿਉਂਕਿ ਸਾਡੇ ਇਸ ਫੀਲਡ ਦੇ ਵਿੱਚ ਕੋਈ ਵੀ ਨਹੀਂ ਗਿਆ ਸੀਗਾ, ਠੀਕ ਹੈ, ਇਸ ਏਰੀਏ ਦੇ ਵਿੱਚ ਕੋਈ ਨਹੀਂ ਗਿਆ ਸੀਗਾ, ਠੀਕ ਹੈ ਜੀ।
ਹੂੰ, ਵਾਕਈ। ਹਾਂ।
ਪਹਿਲਾਂ ਮੈਂ ਆ ਜਿਹੜਾ, ਠੀਕ ਹੈ, ਮੇਰੇ ਤੋਂ ਪਹਿਲਾਂ ਇੱਕ ਜੂਨੀਅਰ ਦੇ ਵਿੱਚ ਸਾਡੀ ਇੱਕ ਬੇਟੀ ਗਈ ਸੀ, ਉਹ ਵੀ ਬਹੁਤ ਅੱਛਾ ਖੇਡੀ ਸੀ, ਠੀਕ ਹੈ ਜੀ।
ਹੂੰ। ਜੀ। ਹੂੰ।
ਅਤੇ ਇਹਦੇ ਵਿੱਚ ਉਸ ਤੋਂ ਬਾਅਦ ਫਿਰ ਮੈਂ ਆ, ਠੀਕ ਹੈ ਜੀ।
ਹਾਂ।
ਅਤੇ ਸਾਰੇ ਪ੍ਰੇਜ਼ ਕਰ ਰਹੇ ਆ, ਬਹੁਤ ਤਾਰੀਫ ਕਰ ਰਹੇ।
ਮੈਨੂੰ ਯਾਦ ਆ ਗਿਆ ਕਿ ਤੁਸੀਂ ਵੀ ਸਰਕਾਰੀ ਸਕੂਲ 'ਚ ਹੀ ਪੜ੍ਹੇ ਹੋ?
ਹਾਂਜੀ।
ਕਹਿੰਦੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਹਨਾ, ਕਿ ਸਰਕਾਰੀ ਸਕੂਲਾਂ 'ਚ ਹੁਣ ਬੱਚੇ ਪੜ੍ਹਾਉਣ ਤੋਂ ਡਰਦੇ ਨੇ। ਜਦੋਂ ਤੁਹਾਡੇ ਵਰਗੇ ਫਿਰ ਲੋਕ ਮਿਸਾਲ ਪੈਦਾ ਕਰ ਦਿੰਦੇ ਨੇ ਤਾਂ ਵਾਕਈ ਇੱਕ ਪੋਜ਼ਿਟਿਵਿਟੀ ਵੀ ਆ ਜਾਂਦੀ ਹੈ ਕਿ ਨਹੀਂ, ਵਾਕਈ ਇੰਨੇ ਮਾੜੇ ਵੀ ਸਕੂਲ ਨਹੀਂ ਹੈਗੇ ਉਹ।
ਜੀ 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 ਨਹੀਂ, ਸਰਕਾਰੀ ਸਕੂਲ ਬਹੁਤ ਅੱਛੇ ਨੇ ਜੀ। ਇਹ ਤਾਂ ਕਹਿ ਲਓ ਹਨਾ, ਤੁਹਾਡੇ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਐਜੂਕੇਸ਼ਨ ਨੂੰ ਕਿੱਦਾਂ ਲੈਣਾ ਆ। ਟੀਚਰ ਜ਼ਿਆਦਾ ਲਾਇਕ ਨੇ ਉੱਥੇ ਪੜ੍ਹਾਉਣ ਵਾਲੇ, ਠੀਕ ਹੈ ਜੀ। ਤੁਸੀਂ ਪੜ੍ਹਨਾ ਹੈ।
ਟਫ ਕੰਪੀਟੀਸ਼ਨ ਚੋਂ ਆਏ ਹੁੰਦੇ ਨੇ ਟੀਚਰ।
ਬਿਲਕੁਲ ਜੀ, ਬਹੁਤ ਟਫ ਕੰਪੀਟੀਸ਼ਨ ਦੇ ਵਿੱਚੋਂ ਆਏ ਆ। ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੱਦਾਂ ਪੜ੍ਹਨਾ ਹੈ, ਠੀਕ ਹੈ ਜੀ। ਮੈਂ ਤਾਂ ਜਿੰਨੇ ਵੀ ਮੈਨੂੰ ਦੇਖ ਰਹੇ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ, ਇੱਕ ਸੁਪਨਾ ਦੇਖੋ, ਕਿਸੇ ਵੀ ਫੀਲਡ ਦੇ ਵਿੱਚ ਦੇਖੋ। ਜ਼ਰੂਰੀ ਨਹੀਂ ਤੁਸੀਂ K B C ਦਾ ਹੀ ਸੁਪਨਾ ਦੇਖਣਾ ਹੈ, ਠੀਕ ਹੈ। ਜੋ ਤਾਂ ਦੇਖਣਾ ਚਾਹੁੰਦੇ ਹੋ ਉਹ K B C ਦਾ ਸੁਪਨਾ ਦੇਖਣ, ਤੁਸੀਂ ਹੋਰ ਕੋਈ ਵੀ ਸੁਪਨਾ ਦੇਖ ਲਓ, ਪਰ ਤੁਸੀਂ ਆਪਣੀ ਜੀ ਜਾਨ ਲਾ ਦਿਓ ਉਹਨੂੰ ਕਿ ਨਹੀਂ, ਮੈਂ ਇਹ ਸੁਪਨਾ ਪੂਰਾ ਕਰਨਾ ਹੈ। ਤੁਸੀਂ ਡਿੱਗੂਗੇ, ਇਹ ਤਾਂ ਹੋ ਨਹੀਂ ਸਕਦਾ ਕਿ ਪਹਿਲੀ ਵਾਰ ਹੀ ਤੁਹਾਨੂੰ ਮੰਜ਼ਿਲ ਮਿਲ ਜਾਵੇ। ਡਿੱਗੂਗੇ, ਡਿੱਗ ਕੇ ਫਿਰ ਉੱਠੂਗੇ, ਫਿਰ ਡਿੱਗੂਗੇ, ਫਿਰ ਉੱਠੂਗੇ, ਠੀਕ ਹੈ। ਜਿਹੜਾ ਡਿੱਗ ਕੇ ਉੱਠਦਾ ਰਿਹਾ ਉਹਨੂੰ ਮੰਜ਼ਿਲ ਮਿਲ ਜਾਣੀ ਹੈ, ਜਿਹੜਾ ਡਿੱਗ ਕੇ ਪਿੱਛੇ ਮੁੜ ਗਿਆ ਉਹਨੂੰ ਮੰਜ਼ਿਲ ਨਹੀਂ ਮਿਲਣੀ।
ਹੌਸਲੇ ਪੱਕੇ ਚਾਹੀਦੇ ਨੇ।
ਹੌਸਲੇ ਜੀ। ਗ ਬਾਈ ਦਾ ਗਾਣਾ ਹੈ ਨਾ, ਪੈਂਦਾ ਆਪਣੇ ਮੁਕੱਦਰਾਂ ਨਾਲ ਭਿੜਨਾ, ਸੌਖੀਆਂ ਨਹੀਂ ਪਾਉਣੀਆਂ ਬੁਲੰਦੀਆਂ।
ਸੁਣਦੇ ਰਹੇ ਤੁਸੀਂ ਵੀ?
ਬਿਲਕੁਲ ਭਾਈ ਜੀ, ਬਹੁਤ ਸੁਣਿਆ।
ਅੱਛਾ।
ਬਹੁਤ ਸੁਣਿਆ ਮੈਂ ਇਹ ਗਾਣਾ, ਬਹੁਤ ਆਪਣੇ ਆਪ ਨੂੰ ਮੋਟੀਵੇਟ ਕੀਤਾ ਆ ਵੀ ਬੁਲੰਦੀਆਂ ਪਾਉਣੀਆਂ ਸੌਖੀਆਂ ਨਹੀਂ ਗੀਆਂ, ਇਹ ਆਪਣੇ ਮੁਕੱਦਰਾਂ ਨਾਲ ਭਿੜਨਾ ਹੀ ਪੈਣਾ ਆ। ਬੜਾ ਮੋਟੀਵੇਟ ਕੀਤਾ ਆ ਬਾਈ ਦਾ ਗਾਣਾ ਹਰਦੀਪ ਗਰੇਵਾਲ ਦਾ, ਬਹੁਤ ਮੋਟੀਵੇਟ ਹੋਇਆ ਇਹਦੇ ਤੋਂ ਜੀ, ਬੜੇ ਸੁਣਿਆ ਗਾਣਾ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਇਦਾਂ ਹੀ ਤੁਸੀਂ ਨਾਮ ਰੋਸ਼ਨ ਕਰਦੇ ਰਹੋ।
Thank you so much ਜੀ।
ਤਾਂ ਇਹ।